ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਆ ਕੁੜੀ ਦੇ ਘਰ ਵਾਲੇ ਨੇ, ਜਿਹੜੀ ਤੁਸੀਂ ਡੌਂਕੀ ਵਾਲੀ ਵੀਡੀਓ ਦੇਖੀ ਸੀ ਇੰਗਲੈਂਡ ਤੋਂ ਅਮਰੀਕਾ ਵਾਲੀ, ਜਿਹੜੀ ਕੁੜੀ ਵੀਡੀਓ ਦੇ ਵਿੱਚ ਰੋ ਰਹੀ ਸੀ ਕਿ ਮੈਨੂੰ ਬਚਾ ਲਓ, ਮੈਂ ਡੌਂਕੀ ਦੇ ਵਿੱਚ ਫਸ ਗਈ ਹਾਂ। ਜਿਹੜੇ ਏਜੰਟਾਂ ਨੇ ਉਸ ਦੀ ਡੌਂਕੀ ਲਗਾਈ ਸੀ, ਉਹਨਾਂ ਦੀ ਵੀਡੀਓ ਮੈਂ ਕੱਲ੍ਹ ਪਾਈ ਸੀ, ਉਹਨਾਂ ਨੇ ਸਾਰੇ ਸਬੂਤ ਪੇਸ਼ ਕੀਤੇ ਨੇ। ਅੱਜ ਲੜਕੀ ਦੇ ਘਰ ਵਾਲੇ ਦੀ ਕਾਲ ਆਈ ਹੈ, ਜਿਹੜਾ ਕਿ ਇੰਗਲੈਂਡ ਦੇ ਵਿੱਚ ਹੈ, ਜਿਸ ਨੇ ਦੱਸਿਆ ਕਿ ਉਸ ਦੇ ਨਾਲ ਵੀ ਉਸ ਦੀ ਘਰਵਾਲੀ ਨੇ ਧੋਖਾ ਕੀਤਾ ਤੇ ਢਾਈ ਸਾਲ ਦੀ ਬੱਚੀ ਨੂੰ ਉਸ ਨੂੰ ਬਿਨਾਂ ਦੱਸੇ ਉਹ ਅਮਰੀਕਾ ਨੂੰ ਕੱਲੀ ਭੱਜ ਗਈ ਹੈ। ਸੁਣੋ ਘਰ ਵਾਲੇ ਦੀ ਰਿਕਾਰਡਿੰਗ। ਕਿੰਨੇ ਪੈਸੇ ਲੱਗੇ ਸੀ ਇੰਡੀਆ ਤੋਂ ਯੂਕੇ ਦੇ?
ਮੇਰਾ ਭਾਜੀ ਅਠਾਰਾਂ ਲੱਖ ਰੁਪਇਆ ਲੱਗ ਗਿਆ ਸੀਗਾ ਜੀ।
ਉਹ ਤੁਹਾਡੇ ਵੱਲੋਂ ਲਾਏ ਗਏ ਜਾਂ ਲੜਕੀ ਦੇ ਪਰਿਵਾਰ ਵੱਲੋਂ ਕੋਈ ਮਦਦ ਕੀਤੀ ਗਈ ਸੀ?
ਨਾ ਨਾ ਭਾਜੀ, ਮੈਂ ਲਾਇਆ, ਲੜਕੀ ਵੱਲੋਂ ਕਿਹਨੇ ਲਾਉਣੇ ਸੀਗੇ, ਮੈਂ ਲਾਇਆ ਸਾਰੇ।
ਓਕੇ, ਠੀਕ ਹੈ ਜੀ। ਜੋ ਤੁਸੀਂ ਇੱਥੇ ਆ ਗਏ ਹੋ, ਇੱਥੇ ਆ ਕੇ ਤੁਸੀਂ
ਹਾਂਜੀ ਹਾਂਜੀ। ਇੱਥੇ ਹਾਂਜੀ, ਇੱਥੇ ਆਏ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਲਾਸ ਵਗੈਰਾ ਆਪਣੀ ਸਟਾਰਟ ਕਰੋ। ਚਲੋ ਇਹਨੇ ਮੈਨੂੰ ਪੁੱਠਾ ਜਵਾਬ ਦਿੱਤਾ, ਕਹਿੰਦੀ ਮੈਂ ਇੱਥੇ ਪੜ੍ਹਨ ਥੋੜ੍ਹਾ ਆਈ ਹੈਗੀ। ਮੈਂ ਕਿਹਾ ਵੀ ਰਾਜ ਫਿਰ ਹੋਰ ਕੀ ਕਰਨ ਆਇਆ, ਵੀ ਪੜ੍ਹਨਾ ਤਾਂ ਜ਼ਰੂਰੀ ਇੱਥੇ ਪੈਣੀ ਆ, ਉਹਨਾਂ ਨੇ ਵੀਜ਼ਾ ਕੈਂਸਲ ਕਰ ਦੇਣਾ।
ਹੂੰ। ਹੂੰ।
ਕਹਿੰਦੀ ਮੈਨੂੰ ਉਰੇ ਤੱਕ ਮਤਲਬ ਨਹੀਂ ਹੈਗਾ। ਮੈਂ ਕਿਹਾ ਫਿਰ ਤੂੰ ਆਹ ਮੇਰੇ ਨਾਲ ਆਹ ਆਹ ਕੁਛ ਕਾਹਤੋਂ ਕੀਤਾ ਹੈਗਾ?
ਹੂੰ।
ਕਹਿੰਦੀ ਵੀ ਮੈਂ ਨਾਲ ਥੋੜ੍ਹਾ, ਮੈਂ ਕਹਿੰਦੀ ਸਿਰਫ ਪੜ੍ਹਾਈ ਨਹੀਂ ਕਰਨੀ, ਮੈਂ ਤੇਰੇ ਨਾਲ ਥੋੜ੍ਹਾ ਕੁਛ ਉਹ ਕਰ ਰਹੀ ਹੈਗੀ। ਵੀ ਨਹੀਂ, ਮੈਂ ਕਿਹਾ ਪੜ੍ਹਾਈ ਨਹੀਂ ਕਰਨੀ ਤਾਂ ਆਪਣਾ ਵੀਜ਼ਾ ਕੈਂਸਲ ਹੋ। ਚਲੋ ਇਹਨੇ ਸਟੱਡੀ ਨਹੀਂ ਕੰਪਲੀਟ ਕੀਤੀ ਭਾਜੀ, ਠੀਕ ਹੈ।
ਹੂੰ।
ਚਲੋ ਉਸ ਤੋਂ ਬਾਅਦ ਇਹਨੇ ਬਹਾਨਾ ਬਣਾਇਆ ਕਿ ਮੈਂ ਬੱਚੀ ਨਾਲ ਕੰਮ 'ਤੇ ਨਹੀਂ ਜਾ ਸਕਦੀ। ਮੈਂ ਕਿਹਾ ਵੀ ਚਲੋ ਠੀਕ ਹੈ, ਨਾ ਜਾ, ਕੋਈ ਨਹੀਂ, ਮੈਂ ਸਮਝਦਾ, ਠੀਕ ਹੈ, ਮੈਂ ਆਪਦਾ ਕੰਮ ਕਰ ਰਿਹਾ ਹੈਗਾ।
ਹੂੰ।
ਉਸ ਤੋਂ ਬਾਅਦ ਭਾਜੀ ਇਹਨੇ ਕੋਈ ਕੰਮ ਵੀ ਨਹੀਂ ਕੀਤਾ, ਇਹਨੇ ਸਟੱਡੀ ਨਹੀਂ ਕੰਪਲੀਟ ਕੀਤੀ, ਠੀਕ ਹੈ। ਮੈਂ ਕੰਮ 'ਤੇ ਚਲਾ ਜਾਂਦਾ ਹੁੰਦਾ ਸੀਗਾ ਤੇ ਕੰਮ 'ਤੇ ਚਲਾ ਜਾਂਦਾ ਸੀਗਾ, ਪਿੱਛੋਂ ਇਹਨੇ ਨਾ ਬੱਚੇ ਨੂੰ ਨਾ ਤਾਂ ਇਹਨੇ ਖਵਾਉਣਾ, ਨਾ ਪਿਲਾਉਣਾ, ਤਾਂ ਨਾ ਇਹਨੇ ਬੱਚੇ ਦੀ ਕੇਅਰ ਕਰਨੀ ਆ।
ਹੂੰ। ਹੂੰ।
ਮੈਂ ਭਾਜੀ ਕੰਮ ਤੋਂ ਆਉਣਾ ਸੀਗਾ, ਸਾਰੇ ਘਰ ਦੀ ਸਫਾਈ ਕਰਦਾ ਸੀਗਾ, ਇਹਨੇ ਸਿਰਫ ਫੋਨ ਲੈ ਕੇ ਬੈਠਾ ਰਹਿਣਾ ਸੀਗਾ।
ਹੂੰ।
ਮੈਂ ਘਰ ਦੀ ਸਾਰੀ ਸਫਾਈ ਕਰਦਾ ਸੀ, ਮੈਂ ਬੱਚੇ ਨੂੰ ਨਵਾਉਂਦਾ ਤੱਕ ਸੀਗਾ, ਰੋਟੀ ਵੀ ਮੇਰੇ ਨਾਲ ਖਾਂਦੀ ਸੀ ਤੇ ਬੱਚੀ ਸੌਂਦੀ ਵੀ ਮੇਰੇ ਹੱਥ ਸੀ, ਮੇਰੇ ਨਾਲ ਸੀਗੀ। ਇੱਥੋਂ ਤੱਕ ਕਿ ਜਿੰਨਾ ਟਾਈਮ ਬੱਚੀ ਮੇਰੇ ਨਾਲ ਨਾਲ ਰਹੀ ਹੈ ਨਾ, ਬੱਚੀ ਨੇ ਇਹਦੇ ਹੱਥ 'ਚੋਂ ਰੋਟੀ ਨਹੀਂ ਖਾਧੀ ਗੀ ਅੱਜ ਤੱਕ।
ਭਾਜੀ, ਇਹ ਜਿਹੜਾ ਜਿਹੜਾ ਕੁਛ ਹੋ ਰਿਹਾ ਸੀਗਾ, ਇਹ ਯੂਕੇ ਪਹੁੰਚਣ ਸਾਰ ਹੀ ਸ਼ੁਰੂ ਹੋ ਗਿਆ ਸੀ ਜਾਂ ਮਹੀਨੇ ਬਾਅਦ, ਛੇਆਂ ਮਹੀਨਿਆਂ ਬਾਅਦ, ਸਾਲ ਬਾਅਦ, ਜਾਂ ਕਦੋਂ ਕੁ ਜਿਹੜਾ ਚੇਂਜਿੰਗ ਤੁਹਾਨੂੰ ਪਤਾ ਲੱਗ ਗਿਆ ਵਿੱਚ?
ਇਹ ਭਾਜੀ ਤੁਸੀਂ ਏਦਾਂ ਮੰਨ ਕੇ ਚਲੋ ਇਹ ਚਾਰ ਕੁ ਮਹੀਨਿਆਂ ਬਾਅਦ ਇਹ ਸਾਰਾ ਕੁਛ ਇਹ ਸਟਾਰਟ ਕਰਨ ਲੱਗ ਗਈ ਸੀਗੀ।
ਓਕੇ, ਤੁਹਾਨੂੰ ਡਾਊਟ ਤੁਹਾਨੂੰ ਡਾਊਟ ਸੀਗਾ, ਤੁਹਾਨੂੰ ਤੁਹਾਨੂੰ ਕੋਈ
ਹਾਂਜੀ ਹਾਂਜੀ, ਥੋੜ੍ਹਾ ਥੋੜ੍ਹਾ ਕਰਕੇ ਇਹ ਏਦਾਂ ਮੈਨੂੰ ਥੋੜ੍ਹਾ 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 ਕਰਕੇ ਏਦਾਂ ਪਰੇਸ਼ਾਨ ਕਰਨ ਲੱਗ ਗਈ। ਜਿੱਥੇ ਅਸੀਂ, ਮੈਂ ਨਾ ਭਾਜੀ ਪਹਿਲਾਂ ਆਇਆ ਸੀਗਾ ਆਪਣੇ ਫਰੈਂਡ ਕੋਲ, ਜਿਨ੍ਹਾਂ ਲਵੇ ਪਹਿਲਾਂ ਰਹਿਣ ਲੱਗੇ ਸੀ ਅਸੀਂ।
ਹੂੰ। ਹੂੰ।
ਅਸੀਂ ਉੱਥੇ ਰਹਿਣ ਲੱਗ ਗਏ ਛੇ ਮੰਥ ਰਹੇ ਹਾਂ ਉਹਨਾਂ ਕੋਲ।
ਹੂੰ।
ਠੀਕ ਆ। ਤੇ ਉਹ ਅਸੀਂ ਦੋਵੇਂ ਜਾਣੇ ਇੱਕ ਜਗ੍ਹਾ ਤੇ ਕੰਮ ਕਰਦੇ ਸੀਗੇ, ਮੇਰਾ ਫਰੈਂਡ ਤੇ ਮੈਂ ਵੀ, ਤੇ ਉਹਦੀ ਵਾਈਫ ਨਾਲ ਇਹ ਡੇਲੀ ਮਤਲਬ ਆਪਸ ਵਿੱਚ ਝਗੜਾ ਕਰ ਲੈਂਦੇ ਸੀਗੇ ਤੇ ਸਾਡੇ ਬਾਰੇ ਇੱਕ ਦੂਜੇ ਬਾਰੇ ਕੰਨ ਭਰਦੇ ਸੀਗੇ, ਕਿਉਂਕਿ ਸਾਨੂੰ ਤਾਂ ਪਤਾ ਸੀ ਅਸੀਂ ਦੋਵੇਂ ਇੱਕ ਜਗ੍ਹਾ ਤੇ ਕੰਮ ਤੇ ਰਹਿੰਦੇ ਸੀਗੇ।
ਹੂੰ।
ਅਸੀਂ ਜਦੋਂ ਕੰਮ ਤੇ ਆਉਂਦੇ ਤੇ ਇਹਨਾਂ ਦਾ ਕਲੇਸ਼ ਸੁਣ ਕੇ ਮੈਂ ਅਸੀਂ ਬਹੁਤ ਦੁਖੀ ਹੋ ਜਾਂਦੇ ਹੁੰਦੇ ਸੀਗੇ।
ਹੂੰ।
ਚਲੋ ਮੈਂ ਇਹਨੂੰ ਮੈਂ ਇਹਨੂੰ ਕਿਹਾ ਭਰਾ ਨੂੰ, ਮੈਂ ਕਿਹਾ ਵੀ ਆਪਾਂ ਆਪਦੇ ਵਿੱਚ ਫਰਕ ਨਾ ਪਾਈਏ, ਠੀਕ ਆ ਨਾ, ਮੈਂ ਕੋਈ ਗੱਲ ਨਹੀਂ, ਮੈਂ ਇਹਨੂੰ ਅਲੱਗ ਕਿਤੇ ਲੈ ਕੇ ਰਹਿ ਲੈਂਦਾ, ਠੀਕ ਹੈ। ਇਹਨੇ ਕਿਹਾ ਵੀ ਪ- ਮੈਂ ਨਹੀਂ ਇੱਥੇ ਰਹਿਣਾ ਹੈਗਾ, ਵੀ ਮੈਂ ਕਿਤੇ ਅਲੱਗ ਰਹਿਣਾ ਗਾ। ਮੈਂ ਕਿਹਾ ਵੀ ਰਾਜਵੀਰ ਆਪਾਂ ਹੁਣੇ ਆਏ ਹੈਗੇ, ਵੀ ਮੇਰੇ ਲਵੇ ਇੰਨੀ ਹਿੰਮਤ ਨਹੀਂ ਹੈਗੀ ਵੀ ਮੈਂ ਆਪਣਾ ਘਰ ਲੈ ਕੇ ਇੱਥੇ ਰਹਿ ਲਵਾਂ।
ਹੂੰ ਹੂੰ।
ਕਹਿੰਦੀ ਮੈਂ ਨਹੀਂ ਕਿਸੇ ਨਾਲ ਸ਼ੇਅਰਿੰਗ ਵਗੈਰਾ 'ਚ ਰਹਿਣਾ, ਵੀ ਮੈਂ ਘਰ ਵੇਖ ਲਿਆ, ਮੈਂ ਉੱਥੇ ਰਹਿਣਾ ਗਾ। ਚਲੋ ਭਾਜੀ ਮੇਰੇ ਵਿੱਚ ਉਹ ਕੁਛ ਹੈਗਾ ਸੀਗਾ, ਮੈਂ ਡਿਪੋਜ਼ਿਟ ਵਗੈਰਾ ਦੇ ਕੇ, ਰੈਂਟ ਵਗੈਰਾ ਦੇ ਕੇ ਮੈਂ ਸਾਰਾ ਮੈਂ ਉੱਥੇ ਘਰ ਲੈ ਲਿਆ।
ਹੂੰ। ਹੂੰ।
ਠੀਕ ਹੈ, ਘਰ ਲੈ ਲਿਆ। ਇਹਨੇ ਉੱਥੇ ਰਹਿ ਕੇ, ਠੀਕ ਹੈ, ਤੇ ਉੱਥੇ ਰਹਿ ਕੇ ਵੀ ਇਹਦਾ ਇਹੀ ਕੁਛ ਸੀਗਾ ਸਭ ਕੁਛ। ਇਹਨੇ ਨੂੰ ਇਹਨੂੰ ਉੱਥੇ ਬਸ ਮਤਲਬ ਆਜ਼ਾਦੀ ਮਿਲ ਗਈ, ਕਿਉਂਕਿ ਇੱਥੇ ਇਹ ਸੀਗਾ ਕਿ ਵੀ ਮੈਂ ਇਹਨਾਂ ਵਿੱਚ ਰਹਿ ਕੇ ਵੀ ਮੈਂ ਕੁਛ ਕਰ ਨਹੀਂ ਸਕਦੀ। ਉੱਥੇ ਇਹਨੂੰ ਆਜ਼ਾਦੀ ਮਿਲ ਗਈ, ਠੀਕ ਹੈ। ਉੱਥੇ ਇਹਨੇ ਬੱਚੇ ਦੀ ਵੀ ਬਿਲਕੁਲ ਕੇਅਰ ਨਹੀਂ, ਕੁਛ ਵੀ ਨਹੀਂ, ਇਹਨੇ ਕੋਈ ਕੰਮ ਨਹੀਂ ਕਰਨਾ, ਸਾਰਾ ਮੈਂ ਕਰਦਾ ਸੀਗਾ।
ਹੂੰ।
ਤੇ ਮੈਂ ਇਹਨਾਂ ਨੂੰ, ਚਲੋ ਇਹ ਸਾਡਾ ਸਾਰਾ ਕੁਛ ਚੱਲਦਾ ਰਹਿੰਦਾ ਸੀਗਾ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਵੀ ਰਾਜਵੀਰ ਇੱਦਾਂ ਨਹੀਂ ਕੰਮ ਚੱਲਣਾ ਹੈਗਾ, ਵੀ ਤੁਸੀਂ ਘਰ ਰਹਿੰਦੇ ਹੋ, ਕਮ ਸੇ ਕਮ ਬੱਚੇ ਦੀ ਕੇਅਰ ਤਾਂ ਕਰੋ ਨਾ, ਘਰ ਦੇ ਸ- ਦੇਖਭਾਲ ਤਾਂ ਕਰੋ।
ਹੂੰ।
ਵੀ ਉਹ ਆਉਂਦਾ ਲੈਂਡਲੋਰਡ ਆਉਂਦਾ ਗਾ, ਵੀ ਉਹ ਮੈਨੂੰ ਬੋਲਦਾ ਤੁਸੀਂ ਘਰ ਦੀ ਸਫਾਈ ਨਹੀਂ ਕਰਦੇ ਹੈਗੇ। ਭਾਜੀ ਉਹ ਜਿੱਦਾਂ ਹੀ ਆਉਂਦਾ ਸੀਗਾ ਵੀ ਮੈਂ ਆਉਣਾ, ਮੈਂ ਛੁੱਟੀ ਲੈ ਕੇ ਸਾਰੇ ਘਰ ਦੀ ਸਫਾਈ ਕਰਦਾ ਸੀਗਾ।
ਹੂੰ। ਹੂੰ।
ਠੀਕ ਹੈ। ਚਲੋ ਇਹ ਕਹਿੰਦੀ ਵੀ ਮੈਨੂੰ ਕੋਈ ਮਤਲਬ ਨਹੀਂ ਹੈਗੀ ਵੀ ਮੈਂ ਤੇਰੇ ਨਾਲ ਕੋਈ ਉਹ, ਮੈਂ ਕਿਹਾ ਵੀ ਨਹੀਂ ਰਹਿਣਾ, ਵੀ ਮੈਨੂੰ ਡਿਵੋਰਸ ਦਿਓ, ਮੇਰੀ ਇੱਕ ਸਾਈਡ ਤਾਂ ਕਰੋ। ਕਹਿੰਦੀ ਮੈਂ ਤੈਨੂੰ ਡਿਵੋਰਸ ਨਹੀਂ ਦੇਣਾ ਹੈਗਾ।
ਹੂੰ। ਹੂੰ।
ਠੀਕ ਹੈ, ਚਲੋ ਆਹ ਕੁਛ ਚੱਲਦਾ ਸੀਗਾ। ਠੀਕ ਹੈ, ਇੱਕ ਦਿਨ ਇਹ ਮੈਂ ਕੰਮ ਤੇ ਚਲਾ ਜਾਂਦਾ ਹੁੰਦਾ ਸੀਗਾ, ਇਹਨਾਂ ਨੇ ਪਿੱਛੋਂ ਇਹ ਭਾਜੀ ਉਹਨਾਂ ਨਾਲ ਏਜੰਟਾਂ ਨਾਲ ਇਹ ਗੱਲਾਂ ਬਾਤਾਂ ਕਰਦੀ ਰਹਿਣੀ ਆ ਵੀ ਕੋਈ ਇਹਨਾਂ ਨੇ ਪਲਾਨ ਕੀਤਾ, ਹਾਂ ਵੀ ਇੱਦਾਂ ਜਾਣਾ ਇੱਦਾਂ ਜਾਣਾ। ਇਹਦੇ ਭਰਾ ਦਾ ਪੂਰਾ ਹੱਥ ਰਿਹਾ ਹੈਗਾ। ਆਹ ਭਾਜੀ ਉਹਨਾਂ ਨੇ ਮੈਨੂੰ ਸਾਰੀ ਰਿਕਾਰਡਿੰਗ ਸੁਣਾਈ ਆ। ਇਹਦਾ ਭਰਾ ਮੇਰੇ ਮੂੰਹ ਤੇ ਕੁਛ ਹੋਰ ਸੀਗਾ ਤੇ ਉਹਦੇ ਨਾਲ ਕੁਛ ਹੋਰ ਸੀਗਾ।
ਨਹੀਂ, ਦੂਸਰਾ ਵੀ ਵੀਰ ਜੀ ਦੱਸੋ, ਜਿਹੜਾ ਮੁੰਡਾ ਇਹਨੂੰ ਫੋਨ ਲਾਉਂਦਾ ਸੀ ਅਮਰੀਕਾ ਤੋਂ ਦੀਪ, ਜਿਹੜਾ ਤੁਹਾਨੂੰ ਕਹਿੰਦੀ ਮੈਂ ਜੋ ਮਰਜ਼ੀ ਕਰ ਲਓ, ਮੈਂ ਤਾਂ ਗੱਲ ਕਰਨੀ ਹੈ।
ਹਾਂਜੀ, ਤੇ ਮੈਂ ਕਰੀ ਵੀ ਮਹਾ ਤੇਰੀ ਉਹ ਕਿਸੇ ਮੁੰਡੇ ਨਾਲ, ਕਹਿੰਦੀ ਮੈਂ ਕਹਿੰਦੀ ਉਹ ਕਿਸੇ ਮੁੰਡੇ ਨਾਲ ਗੱਲ ਨਹੀਂ ਹੁੰਦੀ ਹੈਗੀ, ਠੀਕ ਆ। ਤੇ ਉਹ ਮੁੰਡਾ ਇਹਦੇ ਨਾਲ ਗੱਲਾਂ ਕਰਦਾ ਸੀਗਾ ਜੀ।
ਯਾਨੀ ਕਿ
ਉਹਦਾ ਭਾਜੀ
ਠੀਕ ਆ, ਉਹ
ਤੁਹਾਨੂੰ
ਸਾਨੂੰ ਵੀ ਫੋਨ ਆਇਆ ਵੀ ਤੁਸੀਂ ਕੁੜੀ ਨੂੰ ਛੇਤੀ ਛੇਤੀ ਕੱਢੋ। ਅਸੀਂ
ਹਾਂਜੀ
ਯਾਨੀ ਕਿ ਵੀਰੇ ਤੈਨੂੰ ਹਨੀ ਹਨੀ ਅੱਛਾ ਹਨੀ ਵੀਰੇ, ਯਾਨੀ ਕਿ ਤੈਨੂੰ ਡਾਊਟ ਹੋ ਗਿਆ ਸੀਗਾ ਵੀ ਤੇਰੀ ਘਰਵਾਲੀ ਤੈਨੂੰ ਧੋਖਾ ਦੇ ਰਹੀ ਹੈ, ਕਿਸੇ ਨਾਲ ਰਿਲੇਸ਼ਨ ਦੇ ਵਿੱਚ ਹੈ
ਕਿਹਾ ਤੁਸੀਂ ਕੌਣ ਜੋ? ਆਂਦਾ ਮੈਂ ਕੁੜੀ ਦੀ ਮਾਸੀ ਦਾ ਮੁੰਡਾ।
ਹਾਂਜੀ ਜੀ, ਠੀਕ ਹੈ।
ਨਾ।
ਮੈਂ ਇਹਨਾਂ ਨੂੰ ਕਿਹਾ ਤੇ ਇਹ ਮੈਨੂੰ ਉੱਤੋਂ ਮੈਨੂੰ ਇਹਨੇ ਮੈਨੂੰ ਸਿੱਧਾ ਕਿਹਾ, ਕਹਿੰਦੀ ਮੈਂ ਕੁਛ ਵੀ ਕਰ ਸਕਦੀ ਹਾਂ, ਤੂੰ ਮੇਰਾ ਕੱਖ ਨਹੀਂ ਵਿਗਾੜ ਸਕਦਾ, ਤੇ ਮੈਂ ਇੱਥੋਂ ਪੁਲਿਸ ਵਾਲੇ ਨੂੰ ਇੱਕ ਕੰਪਲੇਂਟ ਕਰੂੰ, ਮੈਂ ਕੁਛ ਵੀ ਝੂਠਾ ਕਹਿ ਕੇ ਮੈਂ ਆਪਣੇ ਕੱਪੜੇ ਫਾੜ ਲੂੰ, ਮੈਂ ਇੱਦਾਂ ਕਰ ਲੂੰ ਵੀ ਮੈਨੂੰ ਇਹ ਕੁੱਟਦਾ ਮਾਰਦਾ, ਮੈਂ ਤੇਰੇ ਤੇ ਸੌ ਦੂਸ਼ਣ ਲਾ ਸਕਦੀ ਹਾਂ। ਠੀਕ ਹੈ ਭਾਜੀ, ਇਹਨੇ ਆਹ ਕੁਛ ਕਿਹਾ।
ਹੂੰ।
ਇਹਨੇ ਭਾਜੀ ਅਗਰ ਮੈਂ ਕੁਛ, ਮੈਂ ਦੇਖੋ ਮੈਂ ਆਪਣਾ ਤਾਂ ਪਿੱਛੇ ਦਾ ਸਾਰਾ ਕੁਛ ਮੈਂ ਆਪਦਾ ਬਰਬਾਦ ਕਰਕੇ ਆ ਗਿਆ ਸੀਗਾ। ਮੈਂ ਇੱਥੇ ਜਦੋਂ ਇਹ ਐਵੇਂ ਕਰਨ ਲੱਗ ਗਈ, ਮੈਂ ਪਰ ਇਹਦੇ ਪਿੱਛੇ ਆਪਣੀ ਲਾਈਫ ਹੋਰ ਨਹੀਂ ਬਰਬਾਦ ਕਰਨੀ ਸੀਗੀ। ਮੈਂ ਇਹਨੂੰ ਕੁੱਟ ਕੇ ਸੁਧਾਰ ਵੀ ਨਹੀਂ ਸਕਦਾ ਸੀਗਾ। ਜਿਹੜੀ ਜਨਾਨੀ ਇੱਕ ਵਾਰੀ ਹੱਥੋਂ ਬਾਹਰ ਨਿਕਲ ਗਈ, ਉਹਨੂੰ ਮੈਂ ਕੁੱਟ ਕੇ ਵੀ ਨਹੀਂ ਸੁਧਾਰ ਸਕਦਾ, ਉਹਨੂੰ ਕੀ ਕਰ ਸਕਦਾ ਸੀਗਾ ਮੈਂ।
ਹੂੰ ਹੂੰ।
ਚਲੋ ਭਾਜੀ ਮੈਂ ਇਹਦੇ ਤੋਂ ਆਪਣਾ ਪਾਸਾ ਵੱਟਿਆ ਤੇ ਮੈਂ ਆਪਣਾ ਕੰਮ ਤੇ ਜਾਂਦਾ ਸੀਗਾ, ਕੰਮ ਤੇ ਆਉਂਦਾ ਸੀਗਾ, ਠੀਕ ਹੈ।
ਹੂੰ ਹੂੰ।
ਹਾਂਜੀ, ਤੇ ਮੈਂ ਨਾ ਭਾਜੀ ਕੀ ਹੋਇਆ, ਮੈਂ ਕੰਮ ਤੋਂ ਲੇਟ ਆਇਆ, ਮੈਂ ਨੌ ਸਾਢੇ ਨੌ ਮੈਨੂੰ ਵੱਜੇ ਹੋਏ। ਚਲੋ ਮੈਂ ਰੂਮ ਦੇ ਵਿੱਚ ਆਇਆ, ਮੇਰੀ ਬੇਟੀ ਅੰਦਰ ਇਕੱਲੀ ਨਾ ਸੌ ਰਹੀ, ਬੈੱਡਾਂ 'ਤੇ ਸੌ ਰਹੀ, ਤੇ ਮੇਰੀਆਂ ਉਹਦੇ ਮੇਰੇ ਕੋਲ ਉਹਦੀਆਂ ਸਾਰੀਆਂ ਵੀਡੀਓ ਬਣਾਈਆਂ ਹੋਈਆਂ, ਮੇਰੇ ਕੋਲ ਸਾਰੇ ਇਕੱਲਾ ਇਕੱਲਾ ਪ੍ਰੂਫ ਪਿਆ ਇਹਦਾ।
ਹੂੰ।
ਤੇ ਵੀਡ ਮੈਂ ਕਿਹਾ ਵੀ ਇੱਥੇ ਰਾਜਵੀਰ ਹੈ ਨਹੀਂ ਕਿਤੇ ਵੀ, ਬੱਚੀ ਇਕੱਲੀ ਪਈ ਆ ਰੂਮ 'ਚ। ਮੈਂ ਭਾਜੀ ਬਾਹਰ ਗਿਆ, ਸਾਰੇ ਕਿਤੇ ਵੇਖਿਆ, ਉਹ ਕਿਤੇ ਵੀ ਨਾ। ਇੱਕ ਬੈਕ ਸਾਈਡ ਤੇ ਪਿੱਛੇ ਕੋਈ ਥੋੜ੍ਹਾ ਜਿਹਾ ਹੈਗਾ ਸੀਗਾ, ਉੱਥੋਂ ਘਰ ਤੋਂ ਸੌ ਮੀਟਰ ਦੂਰ ਕੋਈ ਗਾਰਡਨ ਸੀਗਾ।
ਓਕੇ।
ਇਹ ਉੱਥੇ ਬੈਠੀ ਭਾਜੀ ਇਹ ਗੱਲਾਂ ਕਰ ਰਹੀ।
ਹੂੰ।
ਠੀਕ ਹੈ, ਮੈਂ ਪਿੱਛੇ ਖੜ ਕੇ ਇਹਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੈਂ ਉੱਥੇ ਭਾਜੀ ਵੀਡੀਓ ਬਣਾ ਲਈ ਇਹਦੀ ਮੈਂ।
ਓਕੇ।
ਹਾਂਜੀ, ਇਹਦੀ ਵੀਡੀਓ ਬਣਾ ਕੇ ਮੈਂ ਭਾਜੀ ਵਾਪਸ ਆਏ ਤੇ ਕੁੜੀ ਨਾ ਭਾਜੀ, ਮੈਂ ਤੁਸੀਂ ਏਦਾਂ ਯਕੀਨ ਮੰਨ ਲਓ, ਕੁੜੀ ਦਾ ਰੋ ਰੋ ਕੇ ਬੁਰਾ ਹਾਲ।
ਕੁੜੀ ਯਾਨੀ ਕਿ ਘਰ ਦੇ ਵਿੱਚ ਇਕੱਲੀ ਰੋ ਰਹੀ ਸੀਗੀ ਨਾ ਬੱਚੀ ਤੁਹਾਡੀ।
ਭਾਜੀ ਇਹ ਜਦੋਂ ਸਾਨੂੰ ਵੀ ਕਾਲ ਕਰਦੀ ਹੁੰਦੀ ਸੀ ਨਾ ਵੀ ਮੈਂ ਯੂ ਐਸ ਦਾ ਕੰਮ ਕਰਾਉਣਾ, ਤੇ ਇਹ ਮੈਨੂੰ ਕਹਿੰਦੀ ਹੁੰਦੀ ਸੀ ਦੋ ਮਿੰਟ ਵੀਰੇ ਰੋਕ ਕੇ ਫੋਨ ਲਾਈ, ਮੈਂ ਬਾਹਰ ਜਾ ਕੇ ਕਰਦੀ, ਇੱਥੇ ਰੇਂਜ ਨਹੀਂ ਆਉਂਦੀ।
ਹਾਂਜੀ।
ਪਰ ਸਾਨੂੰ ਨਹੀਂ ਸੀ ਪਤਾ ਉਹ ਫੋਨ ਚੋਰੀ ਕਰਦੀ ਹੈ।
ਹਾਂਜੀ।
ਹਾਂ ਹਾਂ ਹਾਂ।
ਭਾਜੀ ਫੋਨ ਚੋਰੀ ਕਰਦੀ ਸੀਗੀ ਉਹ, ਸਾਰੀਆਂ ਗੱਲਾਂ ਬਾਤਾਂ ਸਾਰੀਆਂ ਉਹ।
ਤੇ ਤੁਸੀਂ ਵੀਰੇ ਤੁਸੀਂ ਤੁਸੀਂ ਭਾਜੀ ਜਦੋਂ ਯੂ ਐਸ ਏ ਦੀ
ਠੀਕ ਆ, ਤੇ ਮੈਨੂੰ ਭਾਜੀ ਮੈਨੂੰ ਉਹ ਮੈਨੂੰ ਉਹ ਸਿਰਫ ਮੈਨੂੰ ਡਰ ਇਹ ਸੀਗਾ, ਮੈਨੂੰ ਸਿਰਫ ਇਹ ਸੀਗਾ ਕਿ ਉਹ ਕੁੜੀ ਦੀ ਮੈਨੂੰ ਬਹੁਤ ਜ਼ਿਆਦਾ ਧਮਕੀ ਦਿੰਦੀ ਸੀਗੀ ਵੀ ਤੂੰ ਕੰਮ ਤੇ ਚਲਾ ਜਾਂਦਾ, ਮੈਂ ਪਿੱਛੋਂ ਕੁੜੀ ਨੂੰ ਕੁਛ ਵੀ ਕਰ ਸਕਦੀ ਹਾਂ ਜੀ। ਉਹ ਕੁੜੀ ਨੂੰ ਵੀ ਇਸ ਕਰਕੇ ਨਾਲ ਲੈ ਕੇ ਗਿਆ ਕਿ ਕਿਉਂਕਿ ਉਹਨੇ ਕੁੜੀ ਨਾਲ ਲਿਜਾ ਕੇ ਸਪੋਰਟ ਲਈ ਆਪਣੀ ਆਪ ਨੂੰ, ਵੀ ਕੱਲ੍ਹ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਹਾਂ ਵੀ ਇਹ ਕੁੜੀ ਨਾਲ ਲੈ ਕੇ ਹੈ, ਕਿਉਂਕਿ ਇਹਦਾ ਘਰ ਵਾਲਾ ਸੱਚਾ ਹੋਊਗਾ, ਇਹਨੂੰ ਕੁੱਟਦਾ ਮਾਰਦਾ ਹੋਣਾ।
ਹਨੀ ਵੀਰੇ ਇੱਕ ਮਿੰਟ।
ਮੈਂ ਕਹਿਣਾ ਅਗਰ ਠੀਕ ਹੈ ਮੈਂ ਚਿੱਟਾ ਪੀਨਾ, ਅਗਰ ਮੈਂ ਇਹਨੂੰ ਕੁੱਟਦਾ ਮਾਰਦਾ, ਉਹਨੂੰ ਕਹੇ ਮੇਰਾ ਇੱਕ ਸਬੂਤ ਤਾਂ ਹੋਣਾ ਕੋਈ, ਮੇਰੇ ਲਈ ਪ੍ਰੂਫ ਤਾਂ ਦੇ ਦੇਵੋ ਨਾ।
ਹਨੀ ਵੀਰੇ, ਉਹ ਤਾਂ ਗੱਲ ਤੇਰੀ ਠੀਕ ਹੈ।
ਤੇ ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਗੱਲ ਦੱਸਦਾ ਨੈਕਸਟ ਕੀ ਗੱਲ ਹੋਈ।
ਮੈਂ ਹੁਣ ਆ ਵੀਰ ਦੋਨੇ ਵੀਰ।
ਮੈਂ ਇਹਨੂੰ ਕਿਹਾ ਵੀ ਦੇਖੋ ਮੈਂ ਤੇਰੇ ਨਾਲ ਜ਼ਿਆਦਾ ਨਹੀਂ ਕੱਟ ਸਕਦਾ, ਅਗਰ ਤੈਨੇ, ਉਹ ਕਹਿੰਦੀ ਮੈਂ ਡਿਵੋਰਸ ਤਾਂ ਮੈਨੂੰ ਤੈਨੂੰ ਮੈਂ ਦੇਣਾ ਨਹੀਂ ਹੈਗਾ। ਮੈਂ ਕਿਹਾ ਵੀ ਡਿਵੋਰਸ ਨਹੀਂ ਦੇਣਾ, ਮੈਂ ਤੇਰੇ ਨਾਲ ਨਹੀਂ ਕੱਟ ਸਕਦਾ ਹੈਗਾ, ਠੀਕ ਹੈ। ਮੈਂ ਉਹਨੂੰ ਕਿਹਾ ਕਿ ਤੂੰ ਕਿਸੇ ਹੋਰ ਨਾਲ ਜਦੋਂ ਗੱਲਾਂ ਕਰਦੀ ਹੈ, ਤੇਰਾ ਸਭ ਕੁਛ ਹੋਆ, ਵੀ ਮੈਂ ਤੇਰੇ ਨਾਲ ਰਹਿ ਕੇ ਕੀ ਕਰਨਾ ਗਾ, ਠੀਕ ਹੈ। ਚਲੋ ਭਾਜੀ ਇਹਦਾ ਭਰਾ ਵੀ ਇਹਦੇ ਨਾਲ ਰਲਿਆ ਹੋਇਆ ਸੀਗਾ, ਠੀਕ ਆ, ਸਾਰਾ ਕੁਛ। ਉਹ ਮੇਰੇ ਮੂੰਹ ਤੇ ਕੁਛ ਹੋਰ ਸੀਗਾ, ਮੈਨੂੰ ਕਹਿੰਦਾ ਸੀਗਾ ਭਾਜੀ ਮੈਂ ਇਹਨੂੰ ਬਲੌਕ ਕਰਤਾ, ਮੈਂ ਇਹਨੂੰ ਗਾਲਾਂ ਕੱਢੀਆਂ, ਪਰ ਆਹ ਭਾਜੀ ਨੂੰ ਪੁੱਛ ਲਓ, ਸਾਰੇ ਹੱਕ ਪੈਸੇ ਦੇਣ ਦੇ ਵਿੱਚ ਵੀ ਅਸੀਂ ਕੁੜੀ ਨੂੰ ਕੱਢੋ ਤੇ ਪੈਸੇ ਮੈਂ ਦੇਣਾ, ਇੱਕ ਮੁੰਡੇ ਜਿਹਦੇ ਨਾਲ ਗੱਲਾਂ ਕਰਦੀ ਸੀ ਉਹ।
ਸਾਰਾ ਪ੍ਰੂਫ ਮੇਰੇ ਕੋਲ, ਰਿਕਾਰਡਿੰਗਾਂ ਪਈਆਂ ਭਰਾ ਦੀਆਂ, ਤੁਹਾਨੂੰ ਘੱਲੀਆਂ ਵੀ ਆ ਮੈਂ।
ਹਾਂ, ਠੀਕ ਹੈ, ਤੇ ਉਹ ਸਾਰੀਆਂ ਗੱਲਾਂ ਕਰਦੇ ਸੀਗੇ ਇਹਨਾਂ ਦੀਆਂ, ਇਹ ਮੇਰੇ ਕੰਮ ਤੋਂ ਜਾਣ ਤੋਂ ਪਿੱਛੋਂ ਇਹ ਸਾਰੀ ਗੇਮ।
ਅੱਛਾ, ਮੈਂ ਹੁਣ ਇਹ ਚੀਜ਼ ਪੁੱਛਣਾ ਹੀ ਚਾਹੁੰਦਾ ਹਾਂ ਵੀਰੇ, ਇੱਕ ਮਿੰਟ ਹਨੀ, ਹਨੀ ਇੱਕ ਮਿੰਟ ਉਸਤਾਦ ਮੇਰੀ ਗੱਲ ਸੁਣ ਲਾ ਮਾੜੀ ਜੀ, ਉਹ ਨੌਨ ਸਟਾਪ, ਇੱਕ ਮਿੰਟ ਮੇਰੀ ਗੱਲ ਸੁਣ।
ਹਾਂਜੀ।
ਵੀ ਦੋਨੇ ਵੀਰ ਵਿੱਚ ਹੀ ਨੇ ਜਿਨ੍ਹਾਂ ਨੇ ਤੁਹਾਡੀ ਘਰ ਵਾਲੀ ਦੀ ਡੋਂਕੀ ਲਵਾਈ ਹੈ ਯੂਕੇ ਤੋਂ, ਤੇ ਮੈਂ ਇਹਨਾਂ ਤੋਂ ਪੁੱਛ, ਭਾਜੀ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਹਾਂ, ਜਦੋਂ ਤੁਹਾਡੇ ਨਾਲ ਉਹਨੇ ਗੱਲ ਕੀਤੀ ਹੈ ਕਿ ਮੈਂ ਇੰਗਲੈਂਡ ਤੋਂ ਅਮਰੀਕਾ ਜਾਣਾ ਹੈ, ਨਾਲ ਮੇਰੇ ਕੁੜੀ ਆ, ਤੁਸੀਂ ਪੁੱਛਿਆ ਕਿ ਵੀ ਤੇਰਾ ਘਰ ਵਾਲਾ ਕਿੱਥੇ ਹੈ, ਤੇਰੇ ਘਰ ਵਾਲੇ ਨੇ ਜਾਣਾ ਜਾਂ ਨਹੀਂ ਜਾਣਾ,
ਜੀ।
ਹਾਂਜੀ
ਤੁਸੀਂ ਇਹ ਸਵਾਲ ਰੱਖਿਆ ਤੁਸੀਂ?
ਹਾਂਜੀ ਭਾਜੀ, ਅਸੀਂ ਪੁੱਛਿਆ, ਮੈਂ ਪੁੱਛਿਆ ਭਾਜੀ, ਮੈਂ ਪੁੱਛਿਆ ਭਾਜੀ ਵੀ ਤੁਹਾਡਾ ਘਰ ਵਾਲਾ ਕਿੱਥੇ ਆ?
ਓਕੇ, ਕੀ ਕੀ ਜਵਾਬ ਸੀ ਉਹਦਾ?
ਉਹ ਮੈਨੂੰ ਕਹਿੰਦੀ ਵੀ ਭਾਜੀ ਮੇਰਾ ਘਰ ਵਾਲਾ ਮੈਂ ਇੰਡੀਆ ਤੋਂ ਇੱਥੇ ਸੱਦਿਆ ਹੈ, ਉਹ ਚਿੱਟਾ ਚੁੱਟਾ ਬਹੁਤ ਨਸ਼ਾ ਕਰਦਾ ਸੀ, ਉਹ ਲਾਉਂਦਾ, ਇੱਥੇ ਆ ਕੇ ਉਹਨੇ ਦੋ ਜਨਾਨੀਆਂ ਰੱਖ ਲਈਆਂ ਤੇ ਮੈਨੂੰ ਉਹ ਪੁੱਛਦਾ ਨਹੀਂ ਆ, ਮੈਨੂੰ ਕੁੱਟਦਾ ਮਾਰਦਾ ਬਹੁਤ ਆ, ਪਲੀਜ਼ ਮੇਰੀ ਹੈਲਪ ਕਰੋ ਵੀ ਮੈਂ ਬਹੁਤ ਤੰਗ ਆ। ਤੇ ਅਸੀਂ ਕਿਹਾ ਵੀ ਤੁਹਾਡੇ ਡਿਵੋਰਸ ਹੋਏ? ਆਂਦੀ ਹਾਂ ਮੇਰਾ ਸਾਰਾ ਕੁਝ ਹੋਇਆ ਹੈ। ਅਸੀਂ ਬਾਅਦ ਚ ਖੁਦ ਇਸ ਸੋਚਦੇ ਹਾਂ ਵੀ ਸਾਨੂੰ ਏਅਰਪੋਰਟ ਵਾਲਿਆਂ ਨੇ ਸ਼ਾਇਦ ਸਪੇਨ ਤੋਂ ਇਹਨੂੰ ਫਲਾਈ ਨਹੀਂ ਕਰਨ ਦੇਣਾ, ਵੀ ਅਥਾਰਟੀ ਲੈਟਰ ਚਾਹੀਦਾ ਕੁੜੀ ਦਾ।
ਹੂੰ।
ਵੀ ਅਸੀਂ ਇਹ ਸੋਚਦੇ ਰਹੇ, ਪਰ ਚਲੋ ਨਹੀਂ ਪੁੱਛਿਆ, ਓਕੇ ਆ, ਪਰ ਇਹ ਸਾਨੂੰ ਇਹੋ ਕਹਿੰਦੀ ਰਹੀ ਮੇਰਾ ਡਿਵੋਰਸ ਹੋ ਰਿਹਾ।
ਨਹੀਂ ਨਹੀਂ ਭਾਜੀ, ਉਹ ਚੀਜ਼ ਨਾ ਹੋਈ ਸੀ ਅਥਾਰਟੀ ਲੈਟਰ। ਮੈਂ ਇਹਨੂੰ ਕਾਲ ਕੀਤੀ ਵੀ ਅਥਾਰਟੀ ਤੇਰੇ ਕੋਲ ਹੈਗੀ ਪਿਓ ਦੀ ਵੀ ਹਨਾ, ਉਹ ਚਾਹੀਦੀ ਆ, ਕਈ ਤਾਂ ਸਮ ਟਾਈਮ ਉਹ ਮੰਗ ਲੈਂਦੇ ਆ। ਇਹ ਆਂਦੀ ਵੀ ਮੇਰਾ ਆਪਣਾ ਪਰਸਨਲ ਵਕੀਲ ਆ, ਮੈਨੂੰ ਇੱਕ ਮਿੰਟ ਲੱਗਣਾ ਪੇਪਰ ਬਣਾਉਣ ਨੂੰ, ਤੇ ਮੈਂ ਉਹਨੂੰ ਕਿਹਾ ਵੀ ਉਹ ਰੈਡੀ ਕਰ ਲਓ। ਇਹ ਨਹੀਂ ਪਤਾ ਉਹਨੇ ਭਾਜੀ ਰੈਡੀ ਕੀਤਾ ਜਾਂ ਨਹੀਂ ਕੀਤਾ, ਤੇ ਪਰ ਆਂਦੀ ਵੀ ਮੈਂ ਰੈਡੀ ਉਹ ਪੇਪਰ ਅਥਾਰਟੀ ਪੇਪਰ ਬਣਾ ਲਿਆ ਵਾ।
ਓਕੇ।
ਮੈਂ ਭਾਜੀ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਵੀ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਬਿਨਾਂ ਪਿਓ ਤੋਂ ਕੁੜੀ ਨੂੰ ਅਥਾਰਟੀ ਕਿਵੇਂ ਦਿੱਤੀ ਆ, ਵੀ ਜਦੋਂ ਮੇਰਾ ਕੋਈ ਸਾਈਨ ਨਹੀਂ ਕਿਤੇ ਹੋਰ ਨਹੀਂ, ਮੇਰੀ ਕੋਈ ਕਾਲਿੰਗ ਨਹੀਂ, ਕੁਛ ਵੀ ਨਹੀਂ ਤਾਂ।
ਭਾਜੀ ਜੇ ਕਿਤੇ ਇਹੋ ਵੀਡੀਓ ਇਹ ਤੁਹਾਡੇ ਨਾਲ ਚਾਹੇ ਕਿਤੇ ਵੀਡੀਓ ਸ਼ੋਅ ਕਰ ਦਿੰਦਾ ਵੀ ਸਾਡੀ ਘਰ ਦੀ ਨਹੀਂ ਲੱਭਣ ਡਈ, ਸਾਡੇ ਕੋਲ ਵੀਡੀਓ ਸ਼ੋਅ ਹੋ ਜਾਣੀ, ਅਸੀਂ ਖੁਦ ਉਹਦੇ ਪਾਸਪੋਰਟ ਕੋਲ ਰੱਖ ਕੇ ਚੜ੍ਹਨੀ ਨਹੀਂ ਦੇਣੀ।
ਹੂੰ। ਹੂੰ।
ਅੱਛਾ ਹਣੀ ਵੀਰੇ, ਵੀ ਤੈਨੂੰ ਤੇਰੀ ਇੱਕ ਤੈਨੂੰ ਪਤਾ ਸੀਗਾ ਵੀ ਤੇਰੀ ਘਰ ਵਾਲੀ ਅਮਰੀਕਾ ਜਾਣ ਦਾ ਪ੍ਰੋਗਰਾਮ ਬਣਾ ਰਹੀ ਹੈ, ਜਾਂ ਉਹਨੇ ਕਦੇ ਤੇਰੇ ਨਾਲ ਗੱਲ ਕੀਤੀ ਹੋਵੇ ਕਿ ਵੀ ਮੈਂ ਅਮਰੀਕਾ ਜਾਣਾ, ਤੈਨੂੰ ਮੈਂ ਛੱਡ ਦੇਣਾ, ਜਾਂ ਇੰਡੀਆ ਚੱਲ ਜਾਣਾ, ਇਦਾਂ ਦੀ ਕੋਈ ਗੱਲਬਾਤ?
ਤੇ ਭਾਜੀ ਨਹੀਂ, ਏਦਾਂ ਦੀ ਉਹਨੇ ਕੋਈ ਨਹੀਂ, ਇੰਨਾ ਮੈਨੂੰ ਪਤਾ ਸੀ ਕਿ ਉੱਥੋਂ ਮੁੰਡੇ ਨਾਲ ਗੱਲ ਕਰਦੀ ਹੈ। ਇਹਨੇ ਮੈਨੂੰ ਕਦੇ ਏਦਾਂ ਨਹੀਂ ਕਿਹਾ ਵੀ ਮੈਂ ਜਾਣਾ, ਪਰ ਮੈਂ ਇਹਨੂੰ ਜਦੋਂ ਡਿਵੋਰਸ ਬਾਰੇ ਕਹਿੰਦਾ ਜੀ, ਮੈਨੂੰ ਇਹ ਇੱਕ ਗੱਲ ਕਹਿ ਰਹੀ, ਪਰ ਤੈਨੂੰ ਨਹੀਂ ਮੈਂ ਛੱਡਦੀ ਹੈਗੀ, ਮੈਂ ਡਿਵੋਰਸ ਨਹੀਂ ਤੈਨੂੰ ਦੇਣਾ ਗਾ, ਪਰ ਤੈਨੂੰ ਨਹੀਂ ਕਹਿੰਦੀ ਮੈਂ ਛੱਡਦੀ, ਮੈਨੂੰ ਇਹ ਕਹਿੰਦੀ ਹੁੰਦੀ ਸੀਗੀ ਇਹ।
ਅੱਛਾ, ਇੱਕ ਗੱਲ ਹੋਰ ਵੀਰੇ, ਇੱਕ ਗੱਲ ਸਵਾਲ ਵਿੱਚੇ ਰਹਿ ਗਿਆ, ਪਹਿਲਾਂ ਤੁਸੀਂ ਮੈਨੂੰ ਬੋਲਣ ਨਹੀਂ ਦਿੱਤਾ। ਜਿਹੜੀ ਬੁਟੀਕ ਇੰਡੀਆ ਖੋਲੀ ਸੀਗੀ, ਉਹ ਬੁਟੀਕ ਫਿਰ ਚੱਲਦੀ ਰਹੀ ਜਦੋਂ ਤੁਸੀਂ ਇੱਥੇ ਆ ਕੇ, ਤੁਸੀਂ ਇੱਕ ਵਾਰੀ ਜ਼ਿਕਰ ਵੀ ਕੀਤਾ ਵੀ ਜ਼ਿਕਰ ਕਰ- ਅਹ ਵੀ ਇੱਥੇ ਆ ਕੇ ਕੋਈ ਕੰਮ ਕੀਤਾ ਇਹਨੇ, ਜਦੋਂ ਘਰੋਂ ਵੀ ਤੁਸੀਂ ਕਹਿੰਦੇ ਵੀ ਕੱਪੜੇ ਦਾ ਕਰਦੀ ਸੀ?
ਜੀ। ਭਾਜੀ ਇੱਥੇ ਆ ਕੇ ਇਹ ਇਹ ਕੰਮ ਚਲਾਉਂਦੀ ਰਹੀ ਆ ਸੂਟਾਂ ਦੇ। ਇੱਥੇ ਆ ਕੇ ਇਹਨੇ ਕੁੜੀਆਂ ਨਾਲ ਭਾਜੀ ਇਹਨੇ ਫਰਾਡ ਕੀਤਾ, ਮਤਲਬ ਉਹਨਾਂ ਤੋਂ ਸੂਟਾਂ ਦੇ ਆਰਡਰ ਲੈ ਲੈਂਦੀ ਸੀਗੀ, ਉਹਨਾਂ ਨੂੰ ਕਹਿੰਦੀ ਸੀ ਮੈਨੂੰ ਪੇਮੈਂਟ ਪਾ ਦਿਓ, ਉਹਨਾਂ ਤੋਂ ਪੇਮੈਂਟ ਲੈ ਲੈਂਦੀ ਸੀਗੀ, ਪਰ ਇਹਨੇ ਕੁੜੀਆਂ ਨੂੰ ਸੂਟ ਨਹੀਂ ਪਹੁੰਚਦੇ ਕੀਤੇ।
ਓਕੇ। ਤੁਹਾਡੇ ਕੋਲ ਸਬੂਤ ਹੈਗੇ ਉਸ ਗੱਲ ਦੇ ਵੀ ਇਹਨੇ ਆਰਡਰ
ਉਹਨਾਂ ਕੁੜੀਆਂ ਨੇ ਵੀ
ਭਾਜੀ
ਲਏ ਆ?
ਭਾਜੀ ਵੀਡੀਓ ਪਾਈ ਇਹਨਾਂ ਦੀ।
ਮੇਰੇ ਕੋਲ ਸਾਰੇ ਸਬੂਤ ਪਏ ਆ, ਮੈਂ ਕਹਿੰਦਾ ਜਿਹੜਾ ਜਿਹੜਾ ਤੁਸੀਂ ਕਹੋਗੇ ਮੈਂ ਕੱਲਾ ਕੱਲਾ ਪ੍ਰੂਫ ਆ ਅੱਗੇ ਤੁਹਾਡੇ ਰੱਖ ਸਕਦਾ ਮੈਂ।
ਓਕੇ। ਓਕੇ, ਠੀਕ ਹੈ ਜੀ। ਅੱਛਾ, ਹੁਣ ਆਪਾਂ ਗੱਲ ਸ਼ੁਰੂ ਕਰੀਏ, ਜਦੋਂ ਤੁਸੀਂ ਗਾਰਡਨ ਦੇ ਵਿੱਚ ਵੀਡੀਓ ਬਣਾਈ ਉਹਦੀ ਬੈਠੀ ਦੀ ਗੱਲ ਕਰ ਰਹੀ ਸੀ, ਉੱਥੋਂ ਗਾਂਹ ਅੱਗੇ ਚਲਾਓ ਸਟੋਰੀ।
ਹਾਂਜੀ। ਹਾਂਜੀ, ਉਸ ਤੋਂ ਅੱਗੇ ਇਹ ਸੀਗਾ ਭਾਜੀ, ਮੈਂ ਇਹਨੂੰ ਕਿਹਾ ਕਿ ਮੈਂ ਤੈਨੂੰ ਡਿਵੋਰਸ ਦੇਣਾ ਕਿ ਮੈਂ ਨਹੀਂ ਰਹਿ ਸਕਦਾ ਕਿਤੇ ਮੇ ਤੇ ਮੈਨੂੰ ਮੇਰੀ ਕੁੜੀ ਦੇ ਦੇ। ਚਲੋ ਭਾਜੀ ਇਹ ਕਹਿ ਰਹੀ ਵੀ ਮੈਂ ਤੈਨੂੰ ਡਿਵੋਰਸ ਨਹੀਂ ਦੇ ਦੇਣਾ ਹੈਗਾ, ਵੀ ਮੈਂ ਨਾ ਵੀ ਕੁੜੀ ਕੋਈ ਨਹੀਂ, ਕੁੜੀ ਤੇਰੀ ਓ, ਕਹਿੰਦੀ ਮੈਂ ਕੁੜੀ ਨਹੀਂ ਮੈਂ ਕਿਤੇ ਲਿਜਾ ਸਕਦੀ ਲਿਜਾਂਦੀ ਵੀ ਮੈਂ ਤੈਨੂੰ ਡਿਵੋਰਸ ਨਹੀਂ ਦੇਣਾ ਹੈਗਾ।
ਓਕੇ। ਹੂੰ।
ਮੈਂ ਕਿਹਾ ਵੀ ਰਾਜਵੀਰ ਮੈਂ ਇੱਦਾਂ ਨਹੀਂ ਤੇਰੇ ਨਾਲ ਰਹਿ ਸਕਦਾ ਹੈਗਾ, ਠੀਕ ਹੈ।
ਹੂੰ।
ਚਲੋ ਭਾਜੀ ਮੈਂ ਕੀ ਕੀਤਾ, ਮੈਂ ਆਪਣੇ ਫਰੈਂਡ ਨਾਲ ਗੱਲ ਸ਼ੇਅਰ ਕੀਤੀ ਤੇ ਮੈਂ ਠੀਕ ਹੈ, ਮੈਂ ਆਪਣੇ ਆਪਣੇ ਮਨ 'ਚ ਬਣਾਇਆ, ਚਲੋ ਮੈਂ ਲਾਹੌਰ ਕੀਤਾ ਸੀਗਾ, ਜਿਹਨੂੰ ਮੈਂ ਦੱਸਿਆ ਕਿ ਇੱਦਾਂ ਦਾ ਇਹ ਮੇਰੇ ਨਾਲ ਕਰ ਰਹੀ ਹੈਗੀ।
ਹੂੰ।
ਉਹ ਕਹਿੰਦੇ ਠੀਕ ਹੈ, ਅਗਰ ਤੈਨੂੰ ਡਿਵੋਰਸ ਨਹੀਂ ਦੇ ਰਹੇ ਤੂੰ ਪੁਲਿਸ ਕੰਪਲੇਂਟ ਕਰ ਸਕਦਾ ਗਾ, ਠੀਕ ਹੈ, ਪੁਲਿਸ ਕੰਪਲੇਂਟ ਕਰ ਤੇ ਉਹ ਤੁਹਾਨੂੰ ਸੈਪਰੇਟ ਕਰ ਦੂਗੀ, ਠੀਕ ਆ, ਤੇ ਬੱਚੇ ਦਾ ਹੱਕਦਾਰ ਤੁਹਾਨੂੰ ਜਿਵੇਂ ਉਹ ਤੁਹਾਨੂੰ ਕਹਿਣਗੇ ਤੁਸੀਂ ਉਵੇਂ ਕਰ ਲਿਓ।
ਹੂੰ ਹੂੰ। ਹੂੰ ਹੂੰ।
ਮੈਂ ਕਿਹਾ ਵੀ ਠੀਕ ਹੈ। ਮੈਂ ਭਾਜੀ ਘਰ ਆਇਆ, ਠੀਕ ਆ, ਜਿਸ ਦਿਨ ਉਹਨੇ ਜਾਣਾ ਸੀ, ਇਹ ਪਲੈਨਿੰਗ ਮੇਰਾ, ਮੈਂ ਤਾਂ ਕੰਮ ਤੇ ਚੱਲ ਜਾਂਦਾ ਸੀਗਾ, ਇਹਨਾਂ ਨੇ ਸਾਰੀਆਂ ਪਲੈਨਿੰਗਾਂ ਕਰ ਰੱਖੀਆਂ ਸੀਗੀਆਂ ਪਿੱਛੋਂ, ਠੀਕ ਹੈ।
ਹੂੰ ਹੂੰ।
ਤੇ ਮੈਂ ਤਾਂ ਰਾਤ ਨੂੰ ਆਉਂਦਾ ਸੀਗਾ ਗਿਆਰਾਂ ਸਾਢੇ ਗਿਆਰਾਂ ਵਜੇ ਭਾਜੀ, ਸਵੇਰੇ ਆਪਦਾ ਕੰਮ ਤੇ ਚਲਾ ਜਾਂਦਾ ਸੀਗਾ, ਰਾਤ ਨੂੰ ਆਉਂਦਾ ਸੀਗਾ, ਇਹਨਾਂ ਲਵੇ ਟਾਈਮ ਕਾਫੀ ਹੁੰਦਾ ਸੀਗਾ, ਆਪਦੀਆਂ ਗੱਲਾਂ ਬਾਤਾਂ ਕਰ ਲੈਂਦੇ ਸੀਗੇ ਇਹ ਸਾਰਾ ਕੁਛ। ਚਲੋ ਮੈਂ ਆ ਕੇ ਇਹਨੂੰ ਕਿਹਾ ਕਿ ਰਾਜਵੀਰ ਦੇਖ, ਅਗਰ ਤੈਨੇ ਡਿਵੋਰਸ ਨਹੀਂ ਦੇਣਾ, ਮੈਂ ਪੁਲਿਸ ਕੰਪਲੇਂਟ ਕਰਨ ਲੱਗਿਆ ਗਾ, ਉਹ ਆਪਾਂ ਨੂੰ ਸੈਪਰੇਟ ਕਰ ਦੇਣਗੇ, ਤੁਸੀਂ ਜਿੱਥੇ ਰਹਿਣਾ ਹੋਊਗਾ ਤੁਸੀਂ ਰਹਿ ਲਿਓ, ਇੱਥੇ ਰਹਿਣਾ ਇੱਥੇ ਰਹਿ ਲਓ, ਮੈਂ ਕਿਤੇ ਹੋਰ ਰਹਿ ਲੂੰਗਾ, ਠੀਕ ਹੈ, ਅਗਰ ਤੁਸੀਂ ਕਹਿਣਾ ਗਾ।
ਹੂੰ।
ਹੂੰ।
ਤੇ ਚਲੋ ਇਹ ਗੱਲਬਾਤ ਹੋਈ। ਭਾਜੀ ਮੈਂ ਨੈਕਸਟ ਦਿਨ ਇਹ ਗੱਲ ਕਹਿ ਕੇ ਗਿਆ ਕਿ ਵੀ ਰਾਜਵੀਰ ਮੈਨੂੰ ਦੱਸ ਦੇ, ਮੈਂ ਅੱਜ ਕੰਮ ਤੋਂ ਜਾਂ ਛੁੱਟੀ ਕਰ ਲੈਣਾ ਜਾਂ ਮੈਂ ਜਲਦੀ ਆ ਜਾਣਾ, ਮੈਂ ਪੁਲਿਸ ਕੰਪਲੀਟ ਕਰਨੀ, ਮੈਂ ਪੁਲਿਸ ਬੁਲਾ ਰਿਹਾ ਗਾ।
ਹੂੰ ਹੂੰ।
ਉਹ ਕਹਿੰਦੀ ਠੀਕ ਆ ਤੂੰ ਬੁਲਾ ਲਾ। ਮੈਂ ਕਿਹਾ ਵੀ ਚੱਲ ਠੀਕ ਹੈ, ਮੈਂ ਸ਼ਾਮ ਨੂੰ ਆ ਜਾਂਦਾ ਫਿਰ ਚੱਲਦੀ ਮੈਂ। ਚਲੋ ਭਾਜੀ ਮੈਂ ਕੰਮ ਤੇ ਚਲਾ ਗਿਆ, ਮੈਂ ਆਇਆ ਵਾਪਸ, ਜਦੋਂ ਮੈਂ ਆਇਆ ਸ਼ਾਮ ਨੂੰ, ਚਲੋ ਇਹ ਘਰ ਨਾ ਕੋਈ ਵੀ ਸਮਾਨ ਜਿਵੇਂ ਜਿਵੇਂ ਸਾਰਾ ਕੁਝ ਪਿਆ ਸੀਗਾ, ਸਾਰਾ ਕੁਛ ਉਵੇਂ ਹੀ ਪਿਆ ਸੀਗਾ, ਘਰ ਕੋਈ ਵੀ ਨਹੀਂ ਸੀਗਾ।
ਹੂੰ। ਹੂੰ।
ਚਲੋ ਮੈਂ ਫੋਨ ਲਾਇਆ ਤੇ ਇਹਨੇ ਨਾ ਸੌਰੀ ਇਹਨੇ ਨਾ ਮੈਨੂੰ ਇੱਕ ਦੋ ਦਿਨ ਪਹਿਲਾਂ ਇਹਨੇ ਮੈਨੂੰ ਗੱਲ ਕਹੀ ਕਿ ਹਨੀ ਮੈਨੂੰ ਇੱਦਾਂ ਦਾ ਕੰਮ ਮਿਲ ਰਿਹਾ ਹੈਗਾ, ਠੀਕ ਆ, ਤੇ ਤਿੰਨ ਚਾਰ ਦਿਨਾਂ ਦਾ ਕੰਮ ਆ, ਕਿਸੇ ਦੀ ਮੈਰਿਜ ਆ ਗਈ, ਆਪਣੇ ਪੰਜਾਬੀ ਫੈਮਿਲੀ ਆ ਗਈ, ਅਗਰ ਤੈਨੂੰ ਕੋਈ ਪ੍ਰੋਬਲਮ ਨਾ ਹੋਵੇ ਮੈਂ ਉੱਥੇ ਕੰਮ ਤੇ ਜਾ ਸਕਦੀ ਹਾਂ। ਵੀ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਜੇ ਤੂੰ ਆਪਣੀ ਡਾਟਰ ਨੂੰ ਲੈ ਕੇ ਆਉਣਾ ਚਾਹੁੰਦੀ ਤੂੰ ਲੈ ਕੇ ਆ ਜਾ।
ਹੂੰ।
ਠੀਕ ਹੈ। ਤੇ ਉਹ ਕਹਿੰਦੀ ਵੀ ਮੈਨੂੰ ਪਰ ਡੇ ਦਾ ਵੀ ਕਹਿੰਦੇ ਵੀ ਦੋ ਸੌ ਪਾਉਂਡ ਦੇ ਦਿਆ ਕਰਨਗੇ। ਚਲੋ ਮੈਂ ਕਿਹਾ ਵੀ ਦੇਖ ਬਾਣੀ ਤੂੰ ਲੈ ਜਾਏਗੀ, ਪਰ ਬਾਣੀ ਦੇ ਨਾਲ ਕੰਮ ਕਿਵੇਂ ਕਰੇਂਗੀ? ਕਹਿੰਦੀ ਉੱਥੇ ਉਹ ਬੱਚੇ ਹੈਗੇ ਨੇ, ਉਹ ਕਹਿੰਦੇ ਵੀ ਅਸੀਂ ਸੰਭਾਲ ਲਾਂਗੇ।
ਹੂੰ।
ਤੇ ਠੀਕ ਹੈ, ਇਹ ਗੱਲ ਹੋਈ। ਮੈਂ ਕਿਹਾ ਵੀ ਚਲ ਠੀਕ ਹੈ, ਅਗਰ ਜਾਣਾ ਤਾਂ ਚੱਲ ਜੀ, ਮੈਂ ਛੁੱਟੀਆਂ ਲੈ ਲੂੰਗਾ, ਵੀ ਬਾਣੀ ਮੈਂ ਰੱਖ ਲੂੰਗਾ।
ਹੂੰ ਹੂੰ।
ਠੀਕ ਹੈ ਜੀ। ਮੈਂ ਮੈਂ ਕਿਹਾ ਵੀ ਤੂੰ ਕੰਮ ਕਰੇ ਜਿੰਨੇ ਤੇਰੇ ਦਿਨ ਲੱਗਣਾ, ਮੈਂ ਛੁੱਟੀਆਂ ਲੈ ਲੂੰਗਾ, ਕੋਈ ਗੱਲ ਨਹੀਂ, ਬਾਣੀ ਮੈਂ ਰੱਖ ਲੂੰਗੀ। ਉਹ ਕਹਿੰਦੀ ਚੱਲ ਠੀਕ ਹੈ ਕੋਈ ਨਹੀਂ। ਭਾਜੀ ਮੈਂ ਪਿੱਛੋਂ ਚਲਾ ਗਿਆ ਕੰਮ ਤੇ, ਕੁੜੀ ਨੂੰ ਲੈ ਕੇ ਚੱਲ ਗਈ ਇਹ।
ਹੂੰ ਹੂੰ।
ਬਿਨਾਂ ਦੱਸੇ ਕੋਈ ਸਮਾਨ ਨਹੀਂ ਲੈ ਕੇ ਗਈ, ਕੁਛ ਵੀ ਨਹੀਂ ਲੈ ਕੇ ਗਈ, ਇਹ ਏਦਾਂ ਚਲੀ ਗਈ। ਠੀਕ ਹੈ, ਚਲੀ ਗਈ। ਚਲੋ ਇਹਦਾ ਕੋਈ ਫੋਨ ਨਹੀਂ ਲੱਗਿਆ ਹੈਗਾ, ਨਾ ਇਹਨੇ ਫੋਨ ਚੱਕ ਲੱਗਿਆ ਹੀ ਨਹੀਂ ਹੈਗਾ, ਇਹਨੇ ਸਵਿਚ ਆਫ ਕਰ ਰੱਖਿਆ ਸੀਗਾ। ਨੈਕਸਟ ਦਿਨ ਭਾਜੀ ਇਹਨੇ ਮੈਨੂੰ ਕਾਲ ਕਰਕੇ ਇਹ ਗੱਲ ਕਹੀ, ਅਸੀਂ ਜਿੱਥੇ ਜਾਣਾ ਸੀਗਾ ਅਸੀਂ ਉੱਥੇ ਪਹੁੰਚ ਗਏ ਹੈਗੇ, ਤੂੰ ਜਿਹੜਾ ਕੁਛ ਕਰਨਾ ਤੂੰ ਕਰ ਲਈ।
ਹੂੰ।
ਠੀਕ ਹੈ, ਜੋ ਤੇਤੋਂ ਹੁੰਦਾ ਤੂੰ ਕਰ ਲਈ। ਇਹਨੇ ਮੈਨੂੰ ਆਹ ਗੱਲ ਕਹੀ। ਮੈਂ ਇਹਨੂੰ ਇਹ ਸਿਰਫ ਇਹ ਗੱਲ ਮੈਂ ਕਿਹਾ ਵੀ ਰਾਜਵੀਰ ਮੈਂ ਤੈਨੂੰ ਖੁਦ ਕਹਿੰਦਾ ਸੀਗਾ ਵੀ ਤੂੰ ਚੱਲ ਜਾ, ਪਰ ਆਹ ਤਰੀਕਾ ਤਾਂ ਨਹੀਂ ਸੀਗਾ ਤੇਰਾ ਜਾਣ ਦਾ, ਮੈਨੂੰ ਕੁੜੀ ਤਾਂ ਦੇ ਕੇ ਜਾਂਦੀ।
ਅੱਛਾ। ਕਾਲ ਤੁਸੀਂ ਲਾਈ ਜਾਂ ਉਹਨੇ ਤੁਹਾਨੂੰ ਲਾਈ ਕਾਲ ਆਪ?
ਉਹਨੇ ਮੈਨੂੰ ਲਾਈ ਭਾਜੀ।
ਓਕੇ, ਤੇ ਉਸ ਟਾਈਮ ਉਹ ਕਿੱਥੇ ਸੀ, ਇੰਗਲੈਂਡ ਸੀ ਜਾਂ ਡੌਂਕੀ ਲਾ ਕੇ ਉਹ ਯੂਰਪ ਪਹੁੰਚ ਚੁੱਕੀ ਸੀਗੀ?
ਉਸ ਟਾਈਮ ਮੈਨੂੰ ਕਹਿੰਦੀ ਸੀ ਕਿ ਮੈਂ ਸਪੇਨ ਆ।
ਓਕੇ।
ਪਰ ਉਸ ਟਾਈਮ ਭਾਜੀ ਉਹ ਇੰਗਲੈਂਡ ਸੀ।
ਅੱਛਾ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਉਹ ਨਾ ਛੇ ਸੱਤ ਦਿਨ ਗੇਮ ਨਹੀਂ ਚੱਲੀ, ਉਹ ਸੱਤ ਦਿਨ ਉੱਥੇ ਹੀ ਰਹੀ ਉਹ ਬਹੁਤ।
ਹੂੰ। ਜਿਹੜੇ ਭਾਜੀ ਉਹਦੇ ਨੰਬਰ ਸੀਗੇ ਉਹਨੇ ਬੰਦ ਕਰ ਲਏ ਸੀਗੇ, ਨਿਊ ਨੰਬਰ ਤੋਂ ਉਹਨੇ ਕਿਸੇ ਤੋਂ ਕਾਲ ਕੀਤੀ ਸੀਗੀ।
ਹਾਂਜੀ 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 ਉਹ ਰਹੀ ਭਾਜੀ ਉੱਥੇ ਸ਼ੇਰੇ ਕਿੱਥੇ ਸੀ?
ਹਾਂਜੀ।
ਤੇ ਹੀ ਉੱਥੇ ਲੰਡਨ ਮੈਨੂੰ ਅਹ ਉੱਥੇ ਹੀ ਸੌ ਸਾਲ।
ਸਾਊਥ ਹਾਲ, ਸਾਊਥ ਹਾਲ ਰਹੀ ਭਾਜੀ, ਛੇ ਦਿਨ ਹੋਟਲ ਦੇ ਵਿੱਚ ਰਹੀ ਹੈ।
ਹੂੰ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬਾਅਦ ਚ ਉਦੋਂ ਸਾਡੇ ਨਾਲ ਲੜਦੀ ਵੀ ਰਹੀ ਆ, ਆਂਦੀ ਤੁਸੀਂ ਛੇਤੀ ਨਹੀਂ ਕਰਨ ਦੇ, ਛੇਤੀ ਨਹੀਂ ਕਰਨ ਦੇ, ਏਦਾਂ ਏਦਾਂ।
ਭਾਜੀ ਇੱਕ ਨਾ ਦੂਜਾ
ਅਸੀਂ ਕਿਹਾ ਵੀ ਗਾੜੀ ਗੇਮ ਲੱਗੂਗੀ ਤੇ ਫੇਰ ਹੀ ਅਸੀਂ ਤੈਨੂੰ ਹੁਣ ਗਾੜੀ ਸੁੱਟ ਦੇਣਾ।
ਮੇਨ ਭਾਜੀ ਕਹੀ ਜਾਂਦੀ ਸੀ ਵੀ ਸਾਨੂੰ ਆਂਦੀ ਮੇਰੀ ਫੈਮਿਲੀ ਪ੍ਰੋਬਲਮ ਆ, ਮੇਰੀ ਮਾਤਾ ਬਿਮਾਰ ਆ। ਮੈਂ ਉਹ 'ਚ ਚਲੋ ਅਹ ਚਲੋ ਹਨਾ ਉਹ ਠੀਕ ਹੋ ਜੇ ਵੀ ਸਾਨੂੰ ਅਸੀਂ ਉਹ ਕੰਮ ਨਾਲ ਥੋੜੀ ਉਹ ਚੀਜ਼ ਦਾ ਕੋਈ ਲਿੰਕ ਆ ਵੀ ਮੇਰੀ ਕਹਿੰਦੀ ਇੰਡੀਆ
ਮੇਰੀ ਮਾਂ, ਹਾਂਜੀ ਹਾਂਜੀ
ਹੂੰ।
ਮਾਤਾ ਬਿਮਾਰ ਟੈਨਸ਼ਨ ਲੈਣ ਦੀ ਆ। ਬਾਕੀ ਭਾਜੀ ਗੱਲ ਜਿਹੜੀ ਤੁਸੀਂ ਵੀਡੀਓ ਪਾਈ ਸੀ ਵੀ ਹਨਾ ਰੋਂਦੀ ਕੁੜੀ, ਉਹ ਤੋਂ ਵੀਰ ਦੇ ਨਾਲ ਪੰਜਾਂ ਮਿੰਟਾਂ ਬਾਅਦ ਗੱਲ ਕੁੜੀ ਦੀ ਹੋਈ ਆ ਤੇ ਉਹ ਵੀਰ ਨੂੰ ਪੁੱਛ ਲਓ ਕੁੜੀ ਠੀਕ ਠਾਕ ਵੀਡੀਓ ਕਾਲ ਤੇ ਗੱਲ ਕੀਤੀ ਆ ਵੀ ਉਦੋਂ ਕੁੜੀ ਉਹਦੀ ਹਾਲਤ ਸਹੀ ਸੀ ਕਿ ਨਹੀਂ ਸਹੀ ਸੀ।
ਹੂੰ। ਹਾਂਜੀ। ਹੂੰ।
ਅੱਛਾ ਵੀਰੇ, ਜਦੋਂ
ਤੇ ਮੈਂ ਤੁਹਾਨੂੰ ਗੱਲ ਦੱਸਦਾ ਭਾਜੀ,
ਉਹ ਕੁੜੀ ਤੇ
ਅੱਛਾ ਜਦੋਂ
ਜਦੋਂ
ਆਪਣੇ ਨਾਲ ਗੱਲ ਕਰਨ ਲੱਗਿਆ ਵੀ ਰਵਾ ਦਿੰਦੀ ਉਹ।
ਅੱਛਾ ਜਦੋਂ
ਹਾਂਜੀ, ਜਦੋਂ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਨੂੰ ਫੋਨ ਕੀਤਾ ਕਿ ਇਹ ਤੋਂ ਜੋ ਕੁਛ ਹੁੰਦਾ ਤੂੰ ਕਰ ਲਈ। ਮੈਂ ਕਿਹਾ ਮੈਂ ਕਿਹਾ ਵੀ ਠੀਕ ਹੈ, ਵੀ ਮੈਂ ਤਾਂ ਪੁਲਿਸ ਕੰਪਲੇਂਟ ਕਰਨੀ ਹੈ, ਮੈਂ ਆਪਦੀ ਕੰਪਲੇਂਟ ਕਰ ਦਿੰਦਾ।
ਓਕੇ।
ਤੇ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦੀ ਵੀ ਜੇ ਤੂੰ ਪੁਲਿਸ ਕੰਪਲੇਂਟ ਕਰਦਾ ਨਾ ਫਿਰ ਕੁੜੀ ਦਾ ਮਰਿਆ ਮੂੰਹ ਵੇਖ ਲਈ।
ਹੂੰ। ਓਕੇ।
ਹਾਂਜੀ, ਤੇ ਭਾਜੀ ਮੇਰਾ ਉੱਥੇ ਦਿਲ ਕੰਬ ਗਿਆ ਵੀ ਕਿ ਇਹੋ ਜਿਹੀ ਜਨਾਨੀ ਦਾ ਕੋਈ ਪਤਾ ਨਹੀਂ ਹੈਗਾ ਵੀ ਕੁੜੀ ਨਾਲ ਐਸੀ ਕਰਕੇ ਲੈ ਕੇ ਗਿਆ ਵੀ ਇਹਨੇ ਮੈਨੂੰ ਕੁੜੀ ਦਾ ਦਬਾਅ ਦੇਣਾ ਵੀ ਇਹ ਇਹ ਕਿਉਂਕਿ ਭਾਜੀ ਉਹਦਾ ਕੋਈ ਗਾਰੰਟੀ ਵੀ ਨਹੀਂ ਸੀ, ਕੁੜੀ ਨੂੰ ਕੁਛ ਵੀ ਕਰ ਸਕਦੀ ਸੀਗੀ।
ਹੂੰ।
ਕੁੜੀ ਦਾ ਉਹਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਉਹਨੂੰ ਕੁੜੀ ਦਾ ਮੋਹ ਪਿਆਰ ਹੈ ਹੀ ਨਹੀਂ ਬਿਲਕੁਲ ਵੀ।
ਓਕੇ।
ਹਾਂ, ਮੈਂ ਇਸ ਗੱਲ ਦੀ ਮੈਂ ਗਾਰੰਟੀ ਦਿੰਦਾ, ਅਗਰ ਕੁੜੀ ਦੇ ਸਾਹਮਣੇ ਮੈਨੂੰ ਖੜਾ ਲਓ ਜਾਂ ਉਹਨੂੰ ਖੜਾ ਦੇ ਵੀ ਜਿੰਨਾ ਕੁੜੀ ਭੱਜ ਕੇ ਮੇਰੇ ਕੋਲੇ, ਤੇ ਕੁੜੀ ਅੱਜ ਤੱਕ ਮੇ ਜ਼ਿੰਦਗੀ ਜਿੱਦਾਂ ਦੀ ਉਹਦਾ ਜਨਮ ਹੋਇਆ ਨਾ, ਕੁੜੀ ਨੇ ਉਹਦੇ ਮੂੰਹੋਂ ਅੱਜ ਤੱਕ ਇੱਕ ਰੋਟੀ ਦੀ ਬੁਰਕੀ ਵੀ ਨਹੀਂ ਲਈ ਸੀਗੀ। ਜਦੋਂ ਦਿੰਦੀ ਸੀਗੀ ਨਾ, ਮੂੰਹ ਫੇਰ ਲੈਂਦੀ ਸੀਗੀ।
ਬੇਟੀ ਇਹ ਮਾਂ ਦਾ ਦੁੱਧ ਮਾਂ ਦਾ ਮਾਂ ਦਾ ਦੁੱਧ ਪੀਂਦੀ ਸੀ ਜਾਂ ਬੋਤਲ ਵਾਲਾ
ਭਾਜੀ ਉਹ ਵੀ।
ਮੈਂ ਕਹਿਣਾ ਬਿਲਕੁਲ ਵੀ ਨਹੀਂ ਭਾਜੀ, ਦੁੱਧ ਮੈਂ ਪਿਲਾਉਂਦਾ ਰਿਹਾ ਦਿਨ ਰਾਤ ਉਹਨੂੰ ਦੁੱਧ ਮੈਂ ਚੁੰਗੜੀਆਂ 'ਚ ਪਲਿਆ ਹੋਇਆ ਭਾਜੀ, ਉਹਨੇ ਅੱਜ ਤੱਕ ਨਹੀਂ ਦੁੱਧ ਪਿਲਾਇਆ।
ਦੁੱਧ ਪੀਂਦੀ ਸੀ? ਸ਼ੁਰੂ ਤੋਂ ਹੀ? ਅੱਛਾ, ਸ਼ੁਰੂ ਤੋਂ ਬੋਤਲ ਵਾਲਾ ਪੀਤਾ ਫਿਰ, ਓਕੇ ਠੀਕ ਹੈ।
ਸਭ ਸ਼ੁਰੂ ਤੋਂ ਬੋਤਲਾਂ ਨਾਲ ਪਿਲਾਤਾ ਉਹਨੇ ਭਾਜੀ, ਅੱਜ ਤੱਕ ਨਹੀਂ ਆਪਦਾ ਦੁੱਧ ਪਿਲਾਇਆ ਇਹਨੂੰ।
ਓਕੇ ਠੀਕ ਹੈ। ਓਕੇ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਉਹ ਪਹੁੰਚ ਗਈ, ਤੁਹਾਨੂੰ ਕਹਿੰਦੀ ਕਿ ਵੀ ਮੈਂ ਬਈ ਅਹ, ਚੱਲੀ ਆ ਸਭ ਕੁਝ ਛੱਡ ਕੇ, ਕੁੜੀ ਦਾ ਤੁਹਾਨੂੰ ਦਬਕਾ ਦਿੱਤਾ, ਫਿਰ ਉਦੋਂ ਬਾਅਦ ਤੁਹਾਡੇ ਨਾਲ ਫਿਰ ਕਿਵੇਂ ਗੱਲ ਹੁੰਦੀ ਰਹੀ ਜਾਂ ਕੀ ਤੁਹਾਨੂੰ ਅਪਡੇਟ ਮਿਲਦੀ ਰਹੀ ਰਸਤੇ ਵਿੱਚ, ਕਿਵੇਂ ਕਿਵੇਂ ਹੋਇਆ ਸਾਰਾ ਕੁਝ?
ਹਾਂਜੀ। ਮੈਨੂੰ ਤੇ ਭਾਜੀ ਮੈਨੂੰ ਇਸ ਤੋਂ ਬਾਅਦ ਇਹਦੀ ਇੱਕ ਕਾਲ ਆਈ ਸੀਗੀ ਤੇ ਸਾਨੂੰ ਮੈਨੂੰ ਇਹਨੇ ਕਿਹਾ ਕਿ ਆ ਲੈ ਅਸੀਂ ਚੜ੍ਹ ਗਏ ਫਲਾਈਟ, ਅਸੀਂ ਚੱਲੇ ਆਂਗੇ। ਮੈਂ ਇਹਨੂੰ ਇੱਕ ਗੱਲ ਕਹੀ ਸੀਗੀ, ਮੈਂ ਕਿਹਾ ਵੀ ਠੀਕ ਆ, ਅਗਰ ਰਾਜਵੀਰ ਤੂੰ ਜਾ ਰਹੀ ਆ ਤਾਂ ਠੀਕ ਆ, ਮੈਂ ਤੇਰੇ ਅੱਗੇ ਹੱਥ ਜੋੜਦਾ, ਅਗਰ ਤੂੰ ਕੁੜੀ ਨੂੰ ਲੈ ਕੇ ਗਈ ਆ ਨਾ, ਪਰ ਕਦੇ ਕੁੜੀ ਨੂੰ ਦੁੱਖ ਨਾ ਆਉਣ ਦੇ ਦੀ, ਜਿਹੜਾ ਕੁੜੀ ਨੂੰ ਕੁਛ ਚਾਹੀਦਾ ਇਹਨੂੰ ਪਲੀਜ਼ ਦੇ ਦੀ, ਪਰ ਕੁੜੀ ਨੂੰ ਕਦੇ ਵੀ ਔਖ ਨਾ ਆਉਣ ਦੇ ਦੀ, ਠੀਕ ਆ।
ਤੁਹਾਨੂੰ ਤੁਹਾਨੂੰ ਉਸ ਤੁਹਾਨੂੰ ਉਸ ਦਿਨ ਉਸ ਦਿਨ ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਅਮਰੀਕਾ ਦੀ ਡੰਕੀ ਲਗਾ ਰਹੀ ਹੈ ਮੇਰੀ ਘਰ ਵਾਲੀ?
ਚਲੋ ਇਹਨੇ ਭਾਜੀ ਉੱਥੇ ਕਾ- ਮੈਂ ਹਾਂ, ਇਹਨੇ ਮੈਨੂੰ ਕਿਹਾ ਕਿ ਨਹੀਂ ਮੈਂ ਚੱਲੀ ਆਂ ਅਮਰੀਕਾ, ਮੈਂ ਚੱਲੀ ਆਂ ਡੌਂਕੀ ਲਾਉਣ, ਕਹਿੰਦੀ ਮੈਂ ਫਲਾਈਟ 'ਚ ਆਂਗੀ।
ਓਕੇ।
ਹਾਂਜੀ। ਤੇ ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਜਿੱਥੇ ਜਾਣਾ ਜਾ, ਵੀ ਮੈਂ ਮੇਰਾ ਤੇਰੇ ਨਾਲ ਕੋਈ ਮਤਲਬ ਹੀ ਨਹੀਂਗਾ, ਪਰ ਮੇਰਾ ਮਤਲਬ ਕੁੜੀ ਨਾਲ ਆ, ਪਰ ਕੁੜੀ ਨੂੰ ਕਦੇ ਵੀ ਕਦੇ ਦੁੱਖ ਨਾ ਆਉਣ ਦੇ ਦੀ, ਜੇ ਤੂੰ ਲੈ ਕੇ ਚੱਲ ਗਈ ਆ ਨਾ, ਪਰ ਕੁੜੀ ਨੂੰ ਨਾ ਕਦੇ ਕੁਛ ਕਰਦੀ।
ਠੀਕ ਆ। ਤੇ ਤੁਹਾਡੇ ਨਾਲ ਕਦੇ ਇਹਨੇ ਤੁਹਾਡੇ ਨਾਲ ਕਦੇ, ਮੈਂ ਦੁਬਾਰੇ ਫੇਰ ਸਵਾਲ ਪੁੱਛ ਰਿਹਾ ਵੀ ਕਦੇ ਤੁਹਾਡੇ ਨਾਲ ਕੋਈ ਜ਼ਿਕਰ ਕੀਤਾ, ਜੇ ਤੁਸੀਂ ਜ਼ੋਰ ਪਾ ਕੇ ਗੱਲ ਕਰੋ ਕਿ ਵੀ ਹਾਂ ਹਨੀ ਆਪਾਂ ਤਿੰਨੇ ਜਾਣੇ ਅਮਰੀਕਾ ਦੀ ਡੰਕੀ ਲਗਾ ਲਈਏ, ਆਪਾਂ ਅਮਰੀਕਾ ਨਿਕਲ ਜਾਈਏ, ਇੱਥੇ ਆਪਾਂ ਧੱਕੇ ਆ ਨਾ, ਇੱਥੇ ਆਪਣਾ ਫਿਊਚਰ ਨਹੀਂ ਯੂਕੇ ਦੇ ਵਿੱਚ।
ਉਹ ਕਹਿੰਦੀ ਇਹਦੇ ਇਹ ਇਹ ਇਹਦੇ ਭਰਾ ਇਹਦੇ ਭਰਾ ਨੇ ਮੈਨੂੰ ਫੋਨ ਕੀਤਾ ਸੀਗਾ।
ਓਕੇ।
ਇਹਦੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਭਾਜੀ ਜਿਹੜਾ ਕੁਛ ਹੋ ਗਿਆ ਤਾਂ ਠੀਕ ਆ, ਅਸੀਂ ਗਲਤੀ, ਮੈਂ ਉਹ ਕਹਿੰਦਾ ਮੈਂ ਮੰਨਦਾ, ਕਹਿੰਦਾ ਤੁਸੀਂ ਇਕੱਠੇ ਹੋ ਜਾਓ ਉੱਥੇ ਜਾ ਕੇ,
ਓਕੇ।
ਕਹਿੰਦਾ ਜਿਵੇਂ ਉਹ ਗਈ ਹੈ, ਕਹਿੰਦਾ ਉਵੇਂ ਤੁਹਾਨੂੰ ਭੇਜ ਦਿੰਦੇ ਆਂਗੇ। ਮੈਂ ਉਹਨੂੰ ਕਿਹਾ, ਮੈਂ ਵੀਰੇ ਆ ਬੰਨੇ ਹੱਥ ਵੀ ਮੈਂ ਨਹੀਂ ਉਹ ਜਨਾਨੀ ਨਾਲ ਰਹਿ ਸਕਦਾ ਹੈਗਾ।
ਨਹੀਂ ਮੇਰੇ ਮੇਰਾ ਵੀਰ, ਚਲੋ ਉਹ ਤਾਂ ਗੱਲ ਇੱਕ ਵੱਖਰੀ ਰਹਿ ਗਈ, ਭਰਾ ਨੇ ਤੁਹਾਨੂੰ ਆਫਰ ਕੀਤੀ, ਚਲੋ ਉਹਨੇ ਤਾਂ ਘਰ ਜੋੜਨ ਦੀ ਗੱਲ ਕੀਤੀ, ਆਪਣੇ ਭ- ਭੈਣ ਦਾ ਵਸਾਉਣ ਦੀ ਗੱਲ ਕੀਤੀ।
ਵੀ ਹੂੰ ਹੂੰ
ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਜਦੋਂ ਰਹਿ ਰਹੀ ਸੀ ਯੂਕੇ ਦੇ ਵਿੱਚ, ਤੁਸੀਂ ਰਹਿ ਰਹੇ ਸੀ, ਤੁਹਾਡੇ 'ਚ ਲੜਾਈ ਝਗੜਾ ਹੁੰਦਾ ਸੀ, ਉਦੋਂ ਕੋਈ ਜਿੱਦ ਚੱਲ ਰਹੀ ਸੀਗੀ ਕਿ ਵੀ ਮੈਨੂੰ ਆਪਾਂ ਤਿੰਨੇ ਜਾਣੇ ਚੱਲੀਏ ਅਮਰੀਕਾ?
ਨਹੀਂ ਨਹੀਂ ਭਾਜੀ, ਉਦੋਂ ਹੀ ਉਦੋਂ ਗੱਲ ਹੀ ਨਹੀਂ ਸੀਗੀ ਅਮਰੀਕਾ ਦੀ ਭਾਜੀ।
ਓਕੇ ਠੀਕ ਹੈ। ਬਾਕੀ ਯਾਨੀ ਕਿ ਫਿਰ ਆਪਣਾ ਸੀਕ੍ਰੇਟ ਪਲਾਨ ਹੀ ਸੀ ਇਹਦਾ।
ਆ ਨਹੀਂ, ਜਦੋਂ ਇਹਦੇ ਭਰਾ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਹੈਗੀ, ਇਹਦਾ ਭਰਾ ਪਹਿਲਾਂ ਨਹੀਂ ਕਹਿ ਸਕਦਾ ਸੀ ਕਿ ਮੈਂ ਆਪਦੀ ਭੈਣ ਨੂੰ ਭੇਜ ਰਿਹਾ ਗਾ, ਪੈਸੇ ਲਾ ਰਿਹਾ ਗਾ।
ਅੱਛਾ।
ਉਦੋਂ ਇਹਦੇ ਭਰਾ ਨੇ ਮੈਨੂੰ ਫੋਨ ਕਿਉਂ ਨਹੀਂ ਕੀਤਾ? ਇਹਦਾ ਭਰਾ ਹੀ ਪੈਸੇ ਲਾ ਰਿਹਾ ਹੈਗਾ।
ਅੱਛਾ। ਅੱਛਾ, ਭਰਾ ਪੈਸੇ ਲਾ ਰਿਹਾ ਸਾਰੇ, ਯਾਨੀ ਕਿ ਇਹਦੇ ਕੋਲ ਕੁਛ ਨਹੀਂ ਹੈਗਾ।
ਇਹਦਾ ਭਰਾ ਹੀ ਕਰ ਰਿਹਾ ਹੈਗਾ ਭਾਜੀ, ਉਹਨਾਂ ਨਾਲ ਵੀ ਰਿਕਾਰਡਿੰਗ ਪੁੱਛ ਲਓ ਏਜੰਟਾਂ ਨੂੰ।
ਓਕੇ।
ਹਾਂਜੀ ਹਾਂਜੀ ਭਾਜੀ, ਉਹਦੇ ਭਰਾ ਨੇ ਕਿਹਾ ਮੈਂ ਪੈਸੇ ਦਊਂਗਾ।
ਜਦੋਂ ਇਹਦਾ ਭਰਾ ਪਹਿਲਾਂ ਇਹ ਕੰਮ ਕਰ ਰਿਹਾ ਹੈਗਾ, ਮੈਨੂੰ ਬਾਅਦ ਵਿੱਚ ਕਾਲ ਕਰਕੇ ਇਹ ਗੱਲ ਕਿਉਂ ਕਹਿ ਰਿਹਾ ਵੀ ਜਦੋਂ ਉਹ ਇੱਥੋਂ ਚੱਲ ਗਈ ਹੈਗੀ? ਉਹਨੂੰ ਕਾਲ ਤੇ ਲੈ ਕੇ ਆਪਣੀ ਇਹਨੂੰ ਰਾਜਵੀਰ ਨੂੰ ਕਾਲ ਤੇ ਲੈ ਕੇ ਤੇ ਮੇਰੇ ਨਾਲ ਗੱਲ ਕਰ ਰਿਹਾ ਉਹ।
ਠੀਕ ਹੈ, ਨਹੀਂ ਉਹ ਤਾਂ ਇਹਨੇ ਪਹਿਲਾਂ ਵੀ ਕਿਹਾ ਕਿ ਭਰਾ ਦੀ ਗਾਰੰਟੀ ਤੇ ਕੰਮ ਕੀਤਾ। ਹਾਂ ਹਾਂ। ਓਕੇ, ਤੇ ਜੇ ਤੁਸੀਂ ਇੱਕ ਵਾਰੀ ਤੁਸੀਂ ਗਾ- ਤੁਸੀਂ ਕਹਿ ਰਹੇ ਤੁਹਾਡੇ ਨਾਲ ਫਿਰ ਬੱਚੀ ਦੀ ਵੀਡੀਓ ਕਾਲ ਗੱਲਬਾਤ ਕੀਤੀ ਹੈ, ਕਦੋਂ ਕਰਵਾਈ ਹੈ, ਕਿਹੜੇ ਮੁਲਕ 'ਚ ਸੀ, ਤੁਹਾਨੂੰ ਕੋਈ ਅਪਡੇਟ?
ਹਾਂਜੀ। ਇਹਦੀ ਇਹਦੀ ਦੁਬਾਰਾ ਵੀਡੀਓ ਕਾਲ ਆਈ ਸੀ ਕਿ ਜਿਸ ਦਿਨ ਤੁਹਾਨੂੰ ਇਹਨੇ ਵੀਡੀਓ ਪਾਈ ਹੈ ਤੇ ਮੈਨੂੰ ਇਹਨੇ ਕਾਲ ਕੀਤੀ ਆ।
ਓਕੇ।
ਮੈਨ ਮੈਂ ਨਾ ਇਹਨੂੰ ਇਹ ਪੁੱਛਿਆ ਕਿ ਵੀਡੀਓ ਪਾਈ ਜੇ, ਇਹਨੇ ਮੈਨੂੰ ਕਿਹਾ, ਇਹਨੇ ਸਿਰਫ ਬਾਣੀ ਕਨੀ ਦਿਖਾਇਆ ਤੇ ਬਾਣੀ ਨੂੰ ਵੇਖ ਕੇ ਚਲੋ ਮੇਰਾ ਰੋਣਾ ਨਿਕਲਿਆ, ਮੇਰਾ ਚਲ ਮਨ ਭਰ ਆਇਆ। ਚਲੋ ਮੈਂ ਬਾਣੀ ਨਾਲ ਗੱਲਾਂ ਕਰ ਰਿਹਾ ਵੀ ਬਾਣੀ ਤੂੰ ਠੀਕ ਆ ਪੁੱਤ, ਤੈਨੂੰ ਕੋਈ ਔ- ਔਖ ਤਾਂ ਨਹੀਂ ਗੀ। ਉਹਨੇ ਮੂਹਰੋਂ ਰਿਪਲਾਈ ਦਿੱਤਾ ਵਿੱਚੋਂ ਕਰੀ, ਨਾ ਨਾ ਅਸੀਂ ਸੌਖੇ ਹਾਂ, ਅਸੀਂ ਵਧੀਆ ਠੀਕ ਆ, ਅਸੀਂ ਪਹੁੰਚ ਜਾਣਾ ਗਾ, ਸਾਡੇ ਲਵੇ ਖਾਣ ਪੀਣ ਨੂੰ ਸਾਰਾ ਖੁੱਲ੍ਹਾ ਸਮਾਨ ਹੈਗਾ, ਸਾਡੇ ਨਾਲ ਫੈਮਲੀਆਂ ਨੇ ਤਿੰਨ ਚਾਰ, ਅਸੀਂ ਤਾਂ ਕੱਲ੍ਹ ਨੂੰ ਬਾਰਡਰ।
ਭਾਜੀ ਉਦਣ ਦੀ ਗੱਲ ਆ ਜਿੱਦਣ ਤੁਸੀਂ ਵੀਡੀਓ ਪਾਈ ਆ, ਉਹ ਤੋਂ ਪੰਜਾਂ ਮਿੰਟ ਬਾਅਦ ਦੀ ਗੱਲ ਆ ਇਹ।
ਹਾਂਜੀ ਹਾਂਜੀ।
ਉਦੋਂ ਇਹਨਾਂ ਨੂੰ ਕਹਿੰਦੀ ਮੈਂ ਮੈਕਸੀਕੋ ਆ।
ਹਾਂ, ਉਦੋਂ ਕਹਿੰਦੀ ਆ ਬੈਠੇ ਅਸੀਂ ਜੰਗਲ 'ਚ ਬਸ, ਕਹਿੰਦੀ ਅਸੀਂ, ਉਹਨੇ ਮੈਨੂੰ ਇਹ ਗੱਲ ਕਹੀ ਹੈ, ਕਹਿੰਦੇ ਅਸੀਂ ਦੋ ਦਿਨਾਂ ਦੇ ਵਿੱਚ ਬਾਰਡਰ ਟੱਪ ਜਾਣਾ ਗਾ।
ਠੀਕ ਹੈ ਜੀ, ਯਾਨੀ ਕਿ ਕਹਿਣ ਦਾ ਮਤਲਬ ਕਿ ਭਰਾ ਜਿਹੜਾ ਕੁੜੀ ਦਾ ਉਹ ਇਸ ਟਾਈਮ ਵੀ ਝੂਠ ਬੋਲ ਰਿਹਾ, ਉਹ ਆਪਣੀ ਭੈਣ ਦੇ ਨਾਲ ਆ।
ਠੀਕ ਆ। ਤੇ ਦੂਜੀ ਗੱਲ ਮੈਂ
ਠੀਕ ਹੈ।
ਹਾਂਜੀ।
ਤੁਹਾਨੂੰ ਅੱਜ ਮਾਰਨਿੰਗ ਦੀ ਦੱਸ ਰਿਹਾ ਗਾ।
ਹੂੰ।
ਅੱਜ ਮਾਰਨਿੰਗ ਦੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਗਾ, ਕਰੀਬ ਸੱਤ ਕੁ ਦੇ ਕਰੀਬ ਮੈਂ ਸੋ ਰਿਹਾ ਸੀ, ਇਹਦਾ ਫੋਨ ਆਇਆ।
ਹੂੰ।
ਠੀਕ ਹੈ, ਮੈਂ ਫੋਨ ਇਸ ਲਈ ਕਿ ਚੱਕਦਾ ਸੀਗਾ ਕਿਉਂਕਿ ਮੈਨੂੰ ਕੁੜੀ ਨਾਲ ਮੇਰੀ ਗੱਲ ਹੋ ਜਾਵੇ। ਮੈਂ ਨਹੀਂ ਇਹਦਾ ਫੋਨ, ਇਹਨੇ ਮੈਨੂੰ ਫੋਨ ਕਰਕੇ ਉਹ ਗ- ਇੱਕੋ ਗੱਲ ਕਹੀ, ਅਸੀਂ ਸੇਫ ਹਾਂ, ਅਸੀਂ ਵਧੀਆ ਠੀਕ ਆ, ਅਸੀਂ ਪਹੁੰਚ ਜਾਣਾ ਗਾ ਮਾਰਨਿੰਗ, ਠੀਕ ਆ, ਤੁਸੀਂ ਫਿਕਰ ਨਹੀਂ ਕਰਨੀ। ਮੈਂ ਕਿਹਾ ਮੈਨੇ ਮੈਨੂੰ ਤੁਹਾਡੀ ਕਾਹਦੀ ਫਿਕਰ ਆ, ਮੈਨੂੰ ਤਾਂ ਕੁੜੀ ਦੀ ਫਿਕਰ ਆ ਗਈ। ਕਹਿੰਦੀ ਮੈਂ ਇਸ ਗੱਲ ਕਰਕੇ ਕਹਿ ਰਹੀ ਹਾਂ ਵੀ ਮੇਰਾ ਏਜੰਟਾਂ ਨਾਲ, ਮੇਰੀ ਏਜੰਟਾਂ ਨੇ ਵੀਡੀਓ ਪਾਏਗੀ, ਤੈਨੂੰ ਏਜੰਟਾਂ ਦਾ ਫੋਨ ਆਊਗਾ, ਤੈਨੂੰ ਏਜੰਟਾਂ ਨਾਲ ਗੱਲ ਨਹੀਂ ਕਰਨੀ ਹੈਗੀ।
ਓਕੇ।
ਮੈਨੂੰ ਇਹਨੇ, ਹਾਂ, ਮੈਂ ਕਿਹਾ ਵੀ ਮੈਨੇ ਕਾਹਦੀ ਬਾਤ ਗੱਲ ਕਰਨੀ, ਮੇਰਾ ਕੀ ਏਜੰਟਾਂ ਨਾਲ ਕੋਈ ਹੈਗਾ ਗਾ ਵੀ ਮੈਂ ਤੁਹਾਨੂੰ ਭੇਜਿਆ ਹੈਗਾ ਵੀ ਮੈਨੂੰ ਫੋਨ ਕਰਨਗੇ ਉਹ।
ਓਕੇ।
ਹਾਂ, ਇਹਨੇ ਮੈਨੂੰ ਇਹ ਗੱਲ ਕਹੀ ਹੈਗੀ।
ਅੱਛਾ, ਜਦੋਂ ਤੁਹਾਡੀ ਘਰ, ਚਲੋ ਇੱਕ ਗੱਲ ਵੇਖ, ਹੁਣ ਵੱਖਰਾ ਥੋੜ੍ਹਾ ਜਿਹਾ ਟੋਪਿਕ ਆ, ਜਦੋਂ ਤੁਹਾਡੀ ਘਰ ਵਾਲੀ ਦੀਆਂ ਇਹਨਾਂ ਏਜੰਟਾਂ ਵੱਲੋਂ ਵੀਡੀਓ ਪਾਈਆਂ ਗਈਆਂ ਫੋਟੋਆਂ ਲਾ ਕੇ, ਤੁਹਾਡੇ ਤੱਕ ਉਹ ਪਹੁੰਚ ਗਈਆਂ ਸੀਗੀਆਂ ਫੋਟੋਆਂ ਜਿਹੜੀਆਂ ਕਿ ਦੋ ਤਿੰਨ ਦਿਨ ਤੋਂ ਚੱਲ ਰਹੀਆਂ ਸੀਗੀਆਂ, ਉਹ ਤੁਸੀਂ ਦੇਖੀਆਂ ਸੀਗੀਆਂ ਟਿਕਟੋਕ? ਤੁਹਾਨੂੰ ਪਤਾ ਲੱਗ ਗਿਆ ਸੀ ਵੀ ਤੁਹਾਡੀ ਘਰ ਵਾਲੀ ਦੀ ਫੋਟੋ ਪੈ ਗਈ ਆ ਵੀ ਟਿਕਟੋਕ ਤੇ ਵੀ ਪੈਸੇ ਦਾ ਰੌਲਾ ਪੈ ਗਿਆ ਆ, ਇਹ ਗੱਲ ਦਾ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਨਹੀਂ ਲੱਗਿਆ ਸੀ ਪਤਾ?
ਨਹੀਂ ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ ਲੱਗਿਆ ਸੀਗਾ। ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ, ਮੈਨੂੰ ਫਰੈਂਡ ਦੀ ਕਾਲ ਆਈ, ਯਾਰ ਇੱਦਾਂ ਇੱਦਾਂ ਕਰਕੇ ਉਹਦੀ ਵੀਡੀਓ ਪਈ ਹੈਗੀ। ਠੀਕ ਹੈ।
ਓਕੇ, ਯਾਨੀ ਕਿ ਤੁਹਾਡੀ ਵਾਈਫ ਬਾਰੇ ਉਹਨੇ ਦੱਸਿਆ ਕਿ ਵੀ ਇੱਦਾਂ ਕਰਕੇ ਕਿਸੇ ਨੇ ਵਾਇਸ ਓਵਰ ਕਰਕੇ ਪਾਈ ਆ ਵੀ ਪੈਸੇ ਲੈ ਕੇ ਭੱਜੀ ਆ।
ਹਾਂਜੀ। ਹਾਂ, ਜੀ। ਹਾਂਜੀ ਹਾਂਜੀ ਹਾਂਜੀ। ਜਦੋਂ ਮੈਂ ਵੀਡੀਓ ਵੇਖੀ, ਜਦੋਂ ਵੇਖੀ ਤੁਹਾਡੇ ਪੇਜ ਤੇ ਪਈ ਹੋਈ ਹੈ ਭਾਜੀ, ਮੈਂ ਤੁਹਾਨੂੰ ਤੁਰੰਤ ਤੁਹਾਨੂੰ ਕਾਲ ਕੀਤੀ ਆ ਮੈਨੇ।
ਠੀਕ ਹੈ। ਹਾਂ, ਆਪਣੀ ਗੱਲਬਾਤ ਹੋਈ ਆ, ਤੁਸੀਂ ਮੈਨੂੰ ਸਿਚੁਏਸ਼ਨ ਦੱਸੀ ਆ, ਮੈਂ ਕਿਹਾ ਵੀ
ਠੀਕ ਹੈ, ਮੈਂ ਤੁਹਾਨੂੰ ਉਸੇ ਟਾਈਮ ਵੀਡੀਓ ਵੇਖ ਕੇ ਤੁਹਾਨੂੰ ਉਸੇ ਟਾਈਮ ਮੈंने ਕਾਲ ਕੀਤੀ ਹੈਗੀ।
ਹਾਂ।
ਤੁਹਾਡੇ ਤੁਸੀਂ ਨੇ ਕਾਲ ਕੱਟੀ ਹੈ, ਪੰਜ ਮਿੰਟਾਂ ਬਾਅਦ ਮੈਨੂੰ ਇਹਦੀ ਕਾਲ ਆਈ ਹੈ।
ਓਕੇ।
ਕਿ ਮੈਂ ਠੀਕ ਆ, ਮੈਂ ਸਾਰਾ ਕੁਝ ਵਧੀਆ।
ਮੈਨੂੰ ਵੀਰੇ ਨਾ ਤਾਂ ਮੈਨੂੰ ਲੋਕੇਸ਼ਨ ਭੇਜੀ ਆ, ਮੈਂ ਵੀਡੀਓ ਦੇ ਵਿੱਚ ਵੀ ਲੋਕੇਸ਼ਨ ਮੰਗ ਰਿਹਾ ਆ, ਨਾ ਮੈਨੂੰ
ਹਾਂਜੀ
ਭਾਜੀ ਮੇਨ ਗੱਲ ਆ ਵੀ ਤੁਹਾਨੂੰ ਕੁੜੀ ਵੱਲੋਂ, ਭਾਜੀ ਮੇਨ ਗੱਲ ਇਹ ਆ ਵੀ ਤੁਹਾਨੂੰ ਕੁੜੀ ਵੱਲੋਂ ਇੱਕ ਵੀ ਪ੍ਰੂਫ ਦਿੱਤਾ ਗਿਆ ਜਿਹੜੀ ਰੋ ਕੇ ਵੀਡੀਓ ਪਾਈ ਜਾਂ ਕੋਈ ਵੀ ਪੈਸੇ ਦਿੱਤੇ ਆ, ਇੱਕ ਵੀ
ਏਜੰਟ ਦਾ ਨੰਬਰ ਭੇਜਿਆ। ਮੈਂ ਕਿਹਾ ਏਜੰਟ ਦਾ ਆਪਣਾ।
ਵੀ ਸਾਰਾ ਜਾਣੀ ਉਹਨੇ ਭਾਜੀ
ਪ੍ਰੂਫ, ਲੋਕੇਸ਼ਨ, ਨੰਬਰ ਕਿਸੇ ਦਾ?
ਭਾਜੀ, ਪ੍ਰੂਫ ਤਾਂ ਉਹ ਤਾਂ ਦਊਗੀ ਜੇ ਉਹਦੇ ਕੋਲ ਹੋਣਗੇ, ਉਹਦੇ ਲਈ ਹੈ ਹੀ ਕੁਛ ਨਹੀਂ।
ਤੁਹਾਨੂੰ, ਤੁਸੀਂ ਇਹ ਕਹੋ ਵੀ ਹੁਣ ਸਾਰਾ ਉਹਨੇ ਡਰਾਮਾ ਕੀਤਾ ਹੈ।
ਮੈਂ ਭਾਜੀ ਉਹੀ ਗੱਲ ਕਹਿਣ ਲੱਗਿਆ ਆ, ਠੀਕ ਹੈ।
ਹੂੰ।
ਹੁਣ ਸਾਰੇ ਮੇਰੇ ਵੀਰ ਵੀਡੀਓ ਤੁਸੀਂ ਤਿੰਨ ਸਾਰਿਆਂ ਨੇ ਸੁਣ ਹੀ ਲਈ ਹੈ, ਜਿਹੜੀ ਵੀ ਗੱਲਬਾਤ ਹੋਈ ਆ। ਇੱਥੋਂ ਇਹ ਪਤਾ ਲੱਗਦਾ ਵੀ ਆਪਾਂ ਕਹਿ ਦਿੰਦੇ ਆ ਕਿ ਵੀ ਕਸੂਰ ਮੁੰਡਿਆਂ ਦਾ ਆ ਜਾਂ ਆਪਾਂ ਇਮੋਸ਼ਨਲ ਹੋ ਜਾਂਦੇ ਆ ਕਿ ਕੁੜੀਆਂ ਜਦੋਂ ਰੋ ਪੈਂਦੀਆਂ ਨੇ। ਆ ਤੁਹਾਡੇ ਸਾਹਮਣੇ ਹੁਣ ਸਾਰੇ ਜਿਹੜੇ ਸਬੂਤ ਆ ਉਹ ਆ ਗਏ ਆ, ਠੀਕ ਹੈ ਜੀ, ਕਿ ਵੀ ਜਿਹੜੀ ਕੁੜੀ ਆ ਉਹ ਗਲਤ ਆ, ਉਹਨੇ ਇੱਕ ਡਰਾਮਾ ਰਚਿਆ ਪੈਸੇ ਨਾ ਦੇਣ ਦਾ। ਹਮੇਸ਼ਾ ਏਜੰਟ ਵੀ ਗਲਤ ਨਹੀਂ ਹੁੰਦੇ ਤੇ ਕਈ ਬੰਦੇ ਚੰਗੇ ਵੀ ਹੁੰਦੇ ਜਿਨ੍ਹਾਂ ਨੇ ਕਿ ਜਿਹੋ ਜਿਹੇ ਇਹ ਨੇ, ਇਹਨਾਂ ਨੇ ਕਿ ਬਿਨਾਂ ਪੈਸੇ ਤੋਂ ਕੰਮ ਕੀਤਾ ਤੇ ਉਲਟਾ ਇਹਨਾਂ ਦਾ ਬੇਵਕੂਫ ਬਣਾਇਆ ਇਹਨਾਂ ਨੂੰ, ਉਲਟਾ ਉਹਨੇ ਆਪਣੇ ਘਰ ਵਾਲੇ ਨੂੰ ਬੇਵਕੂਫ ਬਣਾਇਆ ਕਿ ਉਹਨੂੰ ਬਿਨਾਂ ਦੱਸੇ ਉਹ ਇੱਕ ਕੁੜੀ ਨੂੰ ਲੈ ਕੇ, ਆਪਣੀ ਗੁੜੀਆ ਨੂੰ ਲੈ ਕੇ ਉੱਥੋਂ ਤੁਰ ਪਈ ਆ ਅਮਰੀਕਾ ਨੂੰ। ਤੇ ਬਾਕੀ ਜੋ ਵੀ ਆ ਕਮੈਂਟ ਤੁਸੀਂ ਸਾਰਿਆਂ ਨੇ ਕਰਨੇ ਆ, ਪਰ ਜਿਹੜੇ ਮੇਰੇ ਵੀਰ ਗਲਤ ਬੋਲ ਰਹੇ ਆ ਇਹਨਾਂ ਵੀਰਾਂ ਨੂੰ ਕਿ ਵੀ ਇਹਨਾਂ ਨੇ ਗਲਤ ਕੀਤਾ, ਆਪਾਂ ਪੱਖ ਇਸੇ ਕਰਕੇ ਲੈ ਕੇ ਜਾਂਦੇ, ਇਹਨਾਂ ਵੀਰਾਂ ਨੇ ਹੀ ਲੜਕੀ ਦੇ ਘਰ ਵਾਲਿਆਂ ਨਾਲ ਗੱਲ ਕੀਤੀ ਕਿ ਵੀ ਤੂੰ ਆ ਗੱਲਬਾਤ ਕਰ। ਤੇ ਹੁਣ ਸਾ ਜਦੋਂ ਭਾਈ ਨੇ ਮੇਰੇ ਨਾਲ ਵੀ ਗੱਲ ਕੀਤੀ, ਮੈਂ ਵੀ ਇਹਨਾਂ ਨੂੰ ਇਹ ਗੱਲ ਕਿਹਾ ਕਿ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ ਕਿ ਤੁਹਾਡੀ ਪਰਿਵਾਰਕ ਗੱਲ ਆ। ਤੇ ਅੱਜ ਫਿਰ ਭਾਜੀ ਉਹਨਾਂ ਨੇ ਆਪਣਾ ਜਿਹੜਾ ਆ ਪੱਖ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਜਿਹੜਾ ਕਿ ਰੱਖਤਾ ਆ ਕਿ ਵੀ ਇੱਕ ਪੈਸੇ ਜਾਂ ਪੈਸੇ ਨਾ ਦੇਣ ਕਰਕੇ ਪੈਸੇ ਨਾ ਦੇਣ ਕਰਕੇ ਇਹ ਸਾਰਾ ਡਰਾਮਾ ਰਚਿਆ ਜਾ ਰਿਹਾ ਆ।
ਹਾਂਜੀ ਹਾਂਜੀ ਭਾਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ ਤੁਹਾਡੀ ਵੀਡੀਓ ਦੇ ਵਿੱਚ। ਹੂੰ
ਜੇਕਰ ਕੋਈ ਮੇਰਾ ਵੀਰ ਹੋਰ ਵੀ ਗਾਂਹ ਕੰਮ ਕਰ ਰਿਹਾ, ਡੌਂਕੀ ਲਵਾ ਰਿਹਾ, ਵੀ ਹੋ ਸਕਦਾ ਉਹਦੇ ਵੀ ਪੈਸੇ ਨਾ ਮਿਲਣ, ਹਨਾ, ਇਹੀ ਹੋ ਸਕਦਾ ਆ।
ਹੂੰ
ਹਾਂਜੀ ਹਾਂਜੀ।
ਠੀਕ ਹੈ ਵੀ ਜਿਹੜਾ ਕਿ
ਬਾਕੀ ਭਾਜੀ ਜਿਹੜੇ ਆਪਣੇ ਵੀਰ ਭਰਾ ਆਪਣੀ ਆਵਾਜ਼ ਸੁਣਦੇ ਆ, ਸਾਰਿਆਂ ਨੂੰ ਪਤਾ ਕੌਣ ਹੈ ਸਭ ਸ਼ੇਰੇ ਨਹੀਂ। ਅਸੀਂ ਕਿਸੇ ਤੋਂ ਵੀ ਇੰਨੇ ਸਾਲਾਂ ਤੋਂ ਕਦੇ ਇੱਕ ਬੰਦੇ ਤੋਂ ਵੀ ਗਾਰੰਟੀ ਕਰਾਈ ਹੋਵੇ, ਉਹ ਬੰਦਾ ਕਮੈਂਟ ਕਰ ਸਕਦਾ ਵੀ ਇਹਨਾਂ ਸਾਡੇ ਤੋਂ ਗਾਰੰਟੀ ਕਰਾਈ। ਅਸੀਂ ਕੰਮ ਹੀ ਜ਼ਬਾਨ ਤੇ ਕਰਦੇ ਆ, ਪਰ ਅਸੀਂ ਇਹਦੇ ਬੱਚੀ ਤੇ
ਭਾਜੀ ਲੋਕੀ ਲੋਕੀ
ਭਾਜੀ
ਤਰਸ ਕਰ
ਲੋਕੀ ਵੀਰੇ ਕਮੈਂਟਾਂ ਦੇ ਵਿੱਚ ਤੁਹਾਨੂੰ ਗਲਤ ਕਹਿ ਰਹੇ ਆ ਕਿ ਵੀ ਏਜੰਟ ਹਮੇਸ਼ਾ ਗਰੰਟੀ ਲੈ ਕੇ ਕੰਮ ਕਰਦੇ ਆ, ਤੁਸੀਂ ਗਰੰਟੀ ਕਿਉਂ ਨਹੀਂ ਲਈ?
ਭਾਜੀ
ਮੈਂ ਭਾਜੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਗਾ, ਠੀਕ ਹੈ ਨਾ, ਮੈਂ ਹੱਥ ਜੋੜ ਕੇ ਸਾਰਿਆਂ ਨੂੰ, ਭਾਵੇਂ ਇਹ ਨਹੀਂ ਭਾਜੀ, ਮੈਂ ਸਾਰਿਆਂ ਨੂੰ ਗੱਲ ਕਹਿਣਾ ਗਾ, ਠੀਕ ਆ।
ਅਸੀਂ ਲੈਂਦੇ ਨਹੀਂ ਭਾਜੀ।
ਜਨਾਨੀ ਭਾਜੀ ਜਿੰਨਾ ਉਹਦੇ ਸੌ ਝੂਠ ਬੋਲਦੇ ਤੇ ਸੌ ਹੀ ਸੱਚ ਹੁੰਦੇ ਨੇ, ਠੀਕ ਆ ਨਾ, ਉਹ ਜਿੰਨੇ।
ਹੂੰ
ਪਰ ਮੈਂ ਇੱਕ ਗੱਲ ਕਹਿਣਾ ਗਾ ਭਾਜੀ, ਪਰ ਜ਼ਰੂਰ ਕਦੇ ਵੀ ਕੋਈ ਜਨਾਨੀ ਇੱਦਾਂ ਦੀ ਆਉਂਦੀ ਹੈ ਨਾ, ਤੁਹਾਡੇ ਸਾਹਮਣੇ ਆਉਂਦੀ ਕਿ ਸਾਨੂੰ ਭੇਜ ਦਿਓ, ਸਾਡੀ ਡੌਂਕੀ ਲਵਾ ਦਿਓ, ਪਰ ਪਲੀਜ਼ ਭਾਜੀ ਉਹਦੇ ਪਿਓ ਨੂੰ ਵੀ ਪੁੱਛਣਾ ਚਾਹੀਦਾ, ਉਹਦੇ ਭਾਵੇਂ ਦੋਵਾਂ ਦਾ ਪੱਖ ਜ਼ਰੂਰ ਸੁਣਨਾ ਚਾਹੀਦਾ ਭਾਜੀ, ਕਿਉਂਕਿ ਇਹ ਨਹੀਂ ਹੁੰਦਾ ਵੀ ਇਕੱਲੇ ਇੱਕ ਦੀ ਸੁਣ ਕੇ ਉਹਨੂੰ ਭੇਜ ਦਿਓ, ਪਿੱਛੇ ਪਿਓ ਵੀ ਭਾਜੀ ਤਰਲੇ ਮਾਰਦਾ ਹੁੰਦਾ ਗਾ।
ਸਹੀ ਗੱਲ ਭਾਈ।
ਹੂੰ ਹੂੰ ਹੂੰ। ਤੇ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਸੁਣੀ ਆ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਲੜਕੀ ਦੇ ਭਰਾ ਦੇ ਨਾਲ ਗੱਲਬਾਤ ਕਰਨੇ ਦੀ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਨੇ ਦੀ, ਕਿ ਉਹਨਾਂ ਦੇ ਵੀ ਆਪਾਂ ਜਲਦ ਹੀ, ਜੇਕਰ ਉਹ ਮੇਰੀ ਵੀਡੀਓ ਸੁਣਦੇ ਨੇ ਜਾਂ ਆਵਾਜ਼ ਸੁਣਦੇ ਨੇ, ਕਿਉਂਕਿ ਉਹ ਵੀ ਸੁਣ ਰਹੇ ਹੋਣਗੇ, ਮਸਲਾ ਇੰਨਾ ਜ਼ਿਆਦਾ ਭਖਿਆ ਪਿਆ ਆ, ਤਾਂ ਉਹ ਲੜਕੀ ਦਾ ਭਰਾ ਵੀ ਮੈਨੂੰ ਕਾਲ ਕਰ ਸਕਦਾ ਤੇ ਉਹ ਆਪਣਾ ਪੱਖ ਜਿਹੜਾ ਆ ਰੱਖ ਸਕਦਾ ਆ। ਤੇ ਜੇਕਰ ਉਹ ਇਹਨਾਂ ਏਜੰਟਾਂ ਦੇ ਨਾਲ ਕਾਲ ਤੇ ਆਉਣਾ ਚਾਹੁੰਦਾ ਆ, ਲੜਕੀ ਦੇ ਘਰ ਵਾਲੇ ਦੇ ਨਾਲ ਆਉਣਾ ਚਾਹੁੰਦਾ ਆ, ਤਿੰਨੇ ਚਾਰੇ ਜਾਣੇ ਆਉਣਾ ਚਾਹੁੰਦੇ ਆ, ਤਾਂ ਉਹ ਵੀ ਆ ਸਕਦੇ। ਜੇਕਰ ਲੜਕੀ ਮੇਰੀ ਵੀਡੀਓ ਸੁਣ ਰਹੀ ਹੈ ਜਾਂ ਉਸ ਤੱਕ ਕੋਈ ਪਹੁੰਚਾ ਸਕਦਾ ਆ, ਤਾਂ ਉਹਨੂੰ ਸੁਨੇਹਾ ਲਾ ਦਿਓ ਵੀ ਉਹ ਵੀ ਜਿਹੜਾ ਕਿ ਲਾਈਵ ਡਿਬੇਟ ਇਹਨਾਂ ਏਜੰਟਾਂ ਦੇ ਨਾਲ ਆਪਣੇ ਘਰ ਵਾਲੇ ਦੇ ਨਾਲ ਗੱਲਬਾਤ ਕਰ ਸਕਦੀ ਆ, ਕਿਉਂਕਿ ਇਹ ਬੰਦੇ ਸੱਚੇ ਨੇ, ਇਹ ਬੰਦੇ ਕਾਲ ਦੇ ਵਿੱਚ ਨੇ, ਇਹਨਾਂ ਨੇ ਬਕਾਇਦਾ ਪ੍ਰੂਫ ਹਰ ਗੱਲ ਦੇ ਦੱਸੇ ਨੇ।
ਹੂੰ।
ਤੇ ਜਿਹੜੀਆਂ ਦੋ ਵੀਡੀਓ ਪਾਈਆਂ ਗਈਆਂ ਨੇ, ਲੜਕੀ ਵਾਲੀਆਂ, ਲੜਕੀ ਵਾਲੀ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਸਬੂਤ ਰੱਖੇ ਨੇ।
ਮੈਂ ਭਾਜੀ ਹੂੰ।
ਤੇ ਇੱਕ ਵੀਡੀਓ ਦੇ ਵਿਊ ਹੁੰਦੇ ਨੇ, ਇੱਕ ਵੀਡੀਓ ਦਾ ਵਾਚ ਵਾਚ ਟਾਈਮ ਹੁੰਦਾ ਆ, ਤੇ ਵਾਚ ਟਾਈਮ ਇਹਨਾਂ ਦਾ ਏਜੰਟਾਂ ਦੀ ਵੀਡੀਓ ਦਾ ਜ਼ਿਆਦਾ ਸੀ, ਕਿਉਂਕਿ ਇਹਨਾਂ ਕੋਲ ਬਕਾਇਦਾ ਹਰ ਗੱਲ ਦਾ ਪ੍ਰੂਫ ਸੀਗਾ। ਗੱਲ ਕੀ ਹੈ ਕਿ ਇਹ ਜ਼ੁਬਾਨ ਜ਼ੁਬਾਨ ਕਰਕੇ ਜਿਹੜਾ ਕਿ ਧੋਖਾ ਖਾਧਾ ਆ, ਵੀ ਜ਼ੁਬਾਨ ਤੋਂ ਕੋਈ ਜਦੋਂ ਬੰਦਾ ਭੱਜ ਜਾਵੇ ਤੇ ਉਹਦਾ ਕੋਈ ਸਬੂਤ ਨਹੀਂ ਹੁੰਦਾ। ਤੇ ਇਸ ਕਰਕੇ ਵੀਡੀਓ ਨੂੰ ਜਿਹੜਾ ਕਿ ਸ਼ੇਅਰ ਜ਼ਰੂਰ ਕਰ ਦਿਓ, ਤੇ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ।
ਹੂੰ।
ਤੇ ਜੇਕਰ ਕਿਸੇ ਦਾ ਕੋਈ ਵੀ ਸਵਾਲ ਹੋਇਆ ਕਮੈਂਟ ਕਰ ਦਿਓ, ਤੇ ਪਰ ਕੋਈ ਮੇਰਾ ਵੀਰ ਗਲਤ ਕਮੈਂਟ ਕਰਨ ਤੋਂ ਪਹਿਲਾਂ ਸੋਚਿਓ ਆਪਣੇ ਆਪ ਨੂੰ ਇਸ ਸਿਚੁਏਸ਼ਨ ਦੇ ਵਿੱਚ ਰੱਖ ਕੇ ਕਿ ਵੀ ਕਿਸੇ ਦਾ ਭਲਾ ਕਰਨ ਵਾਸਤੇ ਵੀ ਪਹਿਲਾਂ ਇਹ ਸੋਚੋ ਵੀ ਕੱਲ੍ਹ ਨੂੰ ਉਹ ਡੰਗ ਵੀ ਤੁਹਾਨੂੰ ਮਾਰ ਸਕਦਾ ਆ।
ਹੂੰ। ਭਾਜੀ
ਬਹੁਤ ਬਹੁਤ ਸ਼ੁਕਰੀਆ।
ਮੇਰੇ ਕੋਲ।